ਪਿਆਰੇ ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਬੁੱਕਲ ਵਿੱਚ ਵਸਿਆ ਪਿੰਡ ਪੱਦੀ, ਜੋ ਕਿ ਸਾਹਨੇਵਾਲ ਤੋਂ ਡੇਹਲੋਂ ਰੋਡ ਦੇ ਉੱਤੇ ਸਥਿਤ ਹੈ। ਤੇ ਇੱਥੇ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਆ ਲੋਕਾਂ ਨੂੰ ਆ, ਸਾਰਾ ਪੰਚਾਇਤ, ਪਿੰਡ, ਐਨ ਆਰ I ਭਰਾ ਸਾਰੇ ਖੜ੍ਹੇ ਨੇ। ਸੋ ਇਹਨਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਸਮੱਸਿਆ ਆ ਰਹੀ ਹੈ, ਇੱਥੇ ਪੀਣ ਵਾਲਾ ਪਾਣੀ ਹੈ ਜਿਹੜਾ ਬਿਲਕੁਲ ਦੂਸ਼ਿਤ ਹੋ ਚੁੱਕਿਆ ਤੇ ਜਿਹਦੇ ਪੀਣ ਦੇ ਨਾਲ ਇਹਨਾਂ ਲੋਕਾਂ ਨੂੰ ਕਈ ਸਾਰੀਆਂ ਬਿਮਾਰੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੋ ਜਿੱਦਾਂ ਜਿੱਦਾਂ ਅ, ਆਬਾਦੀ ਵੱਧ ਰਹੀ ਆ, ਉਸੇ ਤਰੀਕੇ ਨਾਲ ਇਹ ਜਿਹੜਾ ਪਿੰਡ ਆ, ਇਹ ਆਲੇ ਦੁਆਲੇ ਫੈਕਟਰੀਆਂ ਦੇ ਨਾਲ ਘਿਰ ਗਿਆ। ਫੈਕਟਰੀਆਂ ਦੇ ਨਾਲ ਘਿਰਨ ਦੇ ਨਾਲ ਜਿਹੜਾ ਥੱਲੇ ਵਾਲਾ ਪਾਣੀ ਆ ਸਾਡਾ, ਉਹ ਜਿਹੜਾ ਦੂਸ਼ਿਤ ਹੋ ਚੁੱਕਿਆ। ਸੋ ਇਹਨਾਂ ਕੋਲੇ ਕਈ ਟੈਕਨੀਕਲੀ ਮਾਹਰ ਵੀ ਹੈਗੇ ਨੇ ਔਰ ਆਪਾਂ ਇਹਨਾਂ ਤੋਂ ਲੈਂਦੇ ਹਾਂ ਜਾਣਕਾਰੀ ਵੀ ਕੀ ਕੀ ਦਿੱਕਤਾਂ ਨੇ ਔਰ ਇਹ ਪਾਣੀ ਆ ਜਿਹੜਾ, ਜਿਹੜੀ ਇਹਦੀ ਰਿਪੋਰਟ ਆਈ ਆ ਨੈਗੇਟਿਵ, ਉਹ ਉਹਦਾ ਜਿਹੜਾ ਹੱਲ ਆ ਉਹ ਕਿਵੇਂ ਹੋ ਸਕਦਾ, ਤਾਂ ਜੋ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੇ ਲੋਕ ਨੇ ਕੈਂਸਰ ਤੋਂ ਬਚ ਸਕਣ, ਕਾਲੇ ਪੀਲੀਏ ਤੋਂ ਬਚ ਸਕਣ, ਟੀ ਬੀ ਤੋਂ ਬਚ ਸਕਣ। ਹੋਰ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਨੇ ਉਹ ਇਸ ਨਗਰ ਨੂੰ, ਇੱਥੋਂ ਦੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਨੇ, ਨੌਜਵਾਨਾਂ ਨੂੰ। ਸੋ ਆਓ ਆਪਾਂ ਲੈਂਦੇ ਹਾਂ ਇਹਨਾਂ ਤੋਂ ਜਾਣਕਾਰੀ ਇਸ ਦੇ ਸੰਬੰਧ ਵਿੱਚ।
ਇਹ ਰਿਪੋਰਟ ਹੈ ਜੀ ਜਿਹੜੀ ਅ, ਯੂਨੀਵਰਸਿਟੀ ਤੋਂ ਅ, ਕੀਤੀ
ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਗੇਟ ਨੰਬਰ ਦੋ।
ਦੋ ਨੰਬਰ ਤੋਂ।
ਹਾਂਜੀ।
ਤੇ ਉਹਨਾਂ ਨੇ ਕੀ ਕਿਹਾ ਇਹਨਾਂ ਨੂੰ?
ਉਹਨਾਂ ਨੇ ਜਿਹੜਾ ਦੱਸਿਆ ਹੈਗਾ ਕਿ ਜਿੰਨੇ ਵੀ ਪਾਣੀ ਹੈਗੇ ਪ- ਉੱਪਰ ਇੱਕ ਤੇ ਦੋ ਨੰਬਰ ਪਾਣੀ ਜਿਹੜੇ ਹੈ ਸਰਕਾਰੀ ਪਾਣੀ, ਉਹਦੇ ਵਿੱਚ ਕੋਈ ਐਸੀ ਮਿਲਾਵਟ ਨਹੀਂ ਹੈ। ਲੇਕਿਨ ਜਿੰਨੇ ਵੀ ਅ, ਜ਼ਮੀਨ ਦੇ ਵਿੱਚੋਂ ਪਾਣੀ ਦੇ ਸੈਂਪਲ ਲਏ ਗਏ ਹੈ, ਉਹ ਸਾਰੇ ਦੇ ਸਾਰੇ ਡਿਫੈਕਟਿਵ ਹੈ। ਔਰ ਪਾਣੀ ਦੱਸ ਰਹੇ ਹੈਗੇ ਕਿ ਕੋਈ ਲੈਵਲ ਗਿਆਰਾਂ ਸੌ 'ਤੇ ਪਹੁੰਚਿਆ ਆ, ਕੋਈ ਦੋ ਸੌ ਚਾਲੀ 'ਤੇ ਪਹੁੰਚਿਆ ਆ। ਅਸੀਂ ਸਾਰੀਆਂ ਫੈਕਟਰੀਆਂ 'ਚ ਵੀ ਗਏ ਸੀ, ਗਰਗ ਐਕਰੈਲਿਕਸ 'ਚ ਵੀ ਗਏ ਸੀ, ਜਿਨ੍ਹਾਂ ਨੇ ਸਾਨੂੰ ਪਾਣੀ ਦੇਣ ਤੋਂ ਮਨਾ ਕਰਤਾ। ਅਸੀਂ ਅ, ਅ, ਵੱਲਭ ਟੈ- ਟੈਕਸਟਾਈਲ 'ਚ ਵੀ ਗਏ ਸੀਗੇ, ਉਹਨਾਂ ਨੇ ਪਾਣੀ ਦੇਣ ਤੋਂ ਮਨਾ ਨਹੀਂ ਕੀਤਾ, ਪਰ ਉਹ ਸਾਡਾ ਪਾਣੀ ਟੈਸਟ ਨਹੀਂ ਹੋ ਸਕਿਆ ਕਿਉਂਕਿ ਇਹ ਬੈਕਟੀਰੀਓਲੋਜੀਕਲੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਬੈਕਟੀਰੀਓਲੋਜੀਕਲੀ ਪਾਣੀ ਟੈਸਟ ਨਹੀਂ ਕਰਦੀ। ਇਹ ਸਿਰਫ ਗਵਰਨਮੈਂਟ ਦੀ ਅਪਰੂਵਡ ਲੈਬੋਰਟਰੀਆਂ ਹੀ ਕਰ ਸਕਦੀਆਂ ਹੈਗੀਆਂ। ਸਾਡੇ ਏਰੀਏ ਨੂੰ ਸੀਨੀਅਰ ਮੈਡੀਕਲ ਆਫੀਸਰ ਮਲੌਦ ਪੈਂਦਾ ਹੈਗਾ, ਜਿਹੜਾ ਕਿ ਇਸ ਪਾਣੀ ਨੂੰ ਟੈਸਟ ਕਰ ਸਕਦਾ ਹੈਗਾ। ਅਗਰ ਉਹ ਸਾਡੇ ਪਾਣੀ ਨੂੰ ਟੈਸਟ ਕਰਕੇ ਰਿਪੋਰਟਾਂ ਦੇ ਸਕਦਾ ਹੈਗਾ। ਜੋ ਮੇਰੇ ਕੋਲ ਟੈਸਟ ਰਿਪੋਰਟ ਹੈ, ਉਹ ਦੱਸਦੀ ਹੈਗੀ ਕਿ ਇਹਦੇ ਨਾਲ ਕੈਂਸਰ ਤੇ ਟੀਬੀ ਦੇ ਪੇਸ਼ੈਂਟ ਬਹੁਤ ਜ਼ਿਆਦਾ ਹੋ ਸਕਦੇ ਹੈਗੇ। ਔਰ ਜੋ ਪੰਚਾਇਤ ਨੇ ਸਾਨੂੰ ਦੱਸਿਆ ਹੈਗਾ, ਇਸ ਹਿਸਾਬ ਨਾਲ ਘੱਟੋ ਘੱਟ ਪੰਜਾਹ ਆਦਮੀ ਐਸੇ ਹੈ, ਕੁਝ ਆਦਮੀਆਂ ਦੇ ਤਾਂ ਵਿੱਚੋਂ ਮੌਤ ਵੀ ਹੋ ਚੁੱਕੀ ਹੈ ਸਿਰਫ ਇਸ ਪਾਣੀ ਦੀ ਵਜ੍ਹਾ ਨਾਲ। ਪਾਣੀ ਦੀ ਕੰਟੈਮੀਨੇਸ਼ਨ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋ ਚੁੱਕੀ ਹੈ, ਚਾਹੇ ਉਹ ਦੋ ਸੌ ਫੁੱਟ ਤੇ ਲਿਆ ਜਾਏ, ਚਾਹੇ ਤਿੰਨ ਸੌ ਫੁੱਟ ਤੇ ਲਿਆ ਜਾਏ। ਪਾਣੀ ਦੇ ਸੈਂਪਲ ਜਿਹੜੇ ਦਿੱਤੇ ਗਏ ਉਹ ਮੇਰੇ ਕੋਲ ਹੈਗੇ ਆ। ਤਿੰਨ ਸੌ ਫੁੱਟ ਦਾ ਵੀ ਪਾਣੀ ਲਿਆ ਗਿਆ, ਉਹ ਵੀ ਕੰਟੈਮੀਨੇਟਿਡ ਹੈ। ਸੌ ਫੁੱਟ ਤੋਂ ਵੀ ਪਾਣੀ ਲਿਆ ਗਿਆ, ਉਹ ਵੀ ਕੰਟੈਮੀਨੇਟਿਡ ਹੈ। ਬੰਦਿਆਂ ਦੀ ਬਿਮਾਰੀਆਂ ਨੂੰ ਬਚਾਉਣ ਵਾਸਤੇ ਅਸੀਂ ਉਪ- ਉਪ- ਉਪਰਾਲੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੌਰਮੈਂਟ ਦੇ ਅ, ਕੰਨ ਖੁੱਲ੍ਹਣ ਤਾਂ ਕਰਕੇ ਪਾਣੀ ਦੀ ਜਿਹੜੀ ਸਰਾਊਂਡਿੰਗ ਫੈਕਟਰੀਆਂ ਹੈਗੀਆਂ, ਉਹਨਾਂ ਦੇ ਪ੍ਰੋਪਰ ਸਟਰੀਟ ਸਟਰੀਟ ਸੀਵਰੇਜ ਟਰੀਟਮੈਂਟ ਪਲਾਂਟ ਲੱਗਣ ਤਾਂ ਕਰਕੇ ਪਾਣੀ ਨੂੰ ਉਹ ਗਰਾਊਂਡ 'ਚ ਨਾ ਛੱਡ ਸਕਣ। ਜੋ ਮੈਨੂੰ ਪੰਚਾਇਤ ਕੋਲੋਂ ਤੇ ਹੋਰ ਬਸਿੰਦਿਆਂ ਕੋਲੋਂ ਪਤਾ ਲੱਗਿਆ, ਉਹਦੇ ਹਿਸਾਬ ਨਾਲ ਤਾਂ ਇਹ ਹੈ ਕਿ ਕੋਈ ਵੀ ਐਸੀ ਫੈਕਟਰੀ ਨਹੀਂ ਹੈ ਜਿਹੜੀ ਪਾਣੀ ਆਪਣੇ ਗੰਦਾ ਪਾਣੀ ਗਰਾਊਂਡ ਲੈਵਲ 'ਚ ਨਾ ਪਾਉਂਦੀ ਹੋਵੇ। ਇਹਦੀ ਰਿਪੋਰਟ ਗਰਾਊਂਡ ਵਾਟਰ ਟੈਸਟਿੰਗ ਤੋਂ ਵੀ ਹੋ ਸਕਦੀ ਹੈਗੀ, ਮਲੌਦ ਤੋਂ ਵੀ ਹੋ ਸਕਦੀ ਹੈਗੀ।
ਕਿੰਨੀਆਂ ਫੈਕਟਰੀਆਂ ਹੈ ਇੱਥੇ?
ਇਹਦੇ ਸਰਾਊਂਡਿੰਗ ਏਰੀਆ 'ਚ ਅਸੀਂ ਜਿਹੜੀਆਂ ਵੱਡੀਆਂ ਤਾਂ ਹੈਗੀਆਂ ਉਹ ਤਾਂ ਅੱਠ ਦਸ ਹੀ ਹੈ, ਲੇਕਿਨ ਇਲੈਕਟ੍ਰੋਪਲੇਟਿੰਗ ਵਾਲੀਆਂ ਵੀ ਹੈ, ਟੈਕਸਟਾਈਲ ਮਿੱਲਾਂ ਜ਼ਿਆਦਾ ਹੈਗੀਆਂ। ਘੱਟੋ ਘੱਟ ਦਸ ਬਾਰਾਂ ਫੈਕਟਰੀਆਂ ਤਾਂ ਇੰਨੀਆਂ ਵੱਡੀਆਂ ਵੱਡੀਆਂ ਹੈਗੀਆਂ ਜਿਹੜਾ ਪਾਣੀ ਵਿੱਚ ਸਿੱਟ ਰਹੀ ਹੈ।
ਮੰਨ ਲਓ ਇਹ ਏਰੀਆ ਪੂਰਾ ਡੇਂਜਰ ਜ਼ੋਨ ਦੇ ਵਿੱਚ, ਤੁਸੀਂ ਮੰਨਦੇ ਹੋ ਡੇਂਜਰ ਜ਼ੋਨ ਦੇ ਵਿੱਚ ਆ?
ਡੇਂਜਰ ਮੈਂ ਤਾਂ ਕਹਿੰਦਾ ਜੀ ਡੇਂਜਰ ਤੋਂ ਉੱਪਰ ਵੀ ਅਗਰ ਰੈੱਡ ਜ਼ੋਨ ਅਸੀਂ ਕਾਊਂਟ ਕਰੀਏ, ਏਰੀਆ ਉੱਥੇ ਆ ਚੁੱਕਿਆ ਹੈਗਾ।
ਜੀ।
ਅਗਰ ਗੌਰਮੈਂਟ ਇੱਥੇ ਐਕਸ਼ਨ ਨਹੀਂ ਲੈਂਦੀ, ਕੱਲ੍ਹ ਨੂੰ ਪਤਾ ਨਹੀਂ ਹੈ ਇਸ ਪਿੰਡ ਦਾ ਹੋਏਗਾ ਵੀ ਸਹੀ, ਕੱਲ੍ਹ ਨੂੰ ਇੱਥੇ ਆਬਾਦੀ ਰਹੇਗੀ ਜਾਂ ਨਹੀਂ ਰਹੇਗੀ, ਮੈਨੂੰ ਮੈਂ ਕਹਿ ਨਹੀਂ ਸਕਦਾ।
ਜੀ। ਫੈਕਟਰੀਆਂ ਦੇ ਘਿਰਨ ਨਾਲ ਲੋਕਾਂ ਨੂੰ ਜਿਹੜੀ ਵੱਡੀ ਸਮੱਸਿਆ ਵਾ, ਤੁਸੀਂ ਆਪਣੇ ਐਂਗਲ ਤੋਂ ਕਿਸ ਤਰੀਕੇ ਨਾਲ ਦੇਖਿਆ, ਕੀ ਰੋਕਥਾਮ ਕਿਵੇਂ ਹੋ ਸਕਦੀ ਆ?
ਰੋਕਥਾਮ ਸੀਵਰੇਜ ਟਰੀਟਮੈਂਟ ਪਲਾਂਟ ਜਿਹੜੇ ਹੈ ਉਹ ਪ੍ਰੋਪਰ ਲਗਾਏ ਜਾਣ, ਉਹ ਆਪਣੀ ਮਸ਼ੀ- ਜ਼ਮੀਨ ਖਰੀਦਣ, ਜਿੰਨੀ ਕੁ- ਜਿੰਨੇ ਕੇ ਐਲ ਦਾ ਉਹਨਾਂ ਨੂੰ ਐਸ ਟੀ ਪੀ ਚਾਹੀਦਾ ਹੈਗਾ ਉਹ ਲਗਾਉਣ, ਔਰ ਉਹਦੇ ਹਿਸਾਬ ਨਾਲ ਮਲਟੀਪਲਾਈਂਗ ਫੈਕਟਰ ਲਗਾ ਕੇ ਜਿੰਨੇ ਏਕੜ ਜ਼ਮੀਨ ਚਾਹੀਦੀ ਹੈ ਉੱਥੇ ਯੂਕਲਿਪਟਸ ਟਰੀ, ਪਾਪੂਲਰ ਟਰੀ ਜਾਂ ਹੋਰ ਟਰੀ ਜਿਹੜੇ ਗੌਰਮੈਂਟ ਪ੍ਰੈਸਕ੍ਰਾਈਬ ਕਰਦੀ ਹੈ ਉਹ ਟਰੀ ਲਗਾਏ ਜਾਣ ਤਾਂ ਇਹ ਸੋਲਿਊਸ਼ਨ ਨਿਕਲ ਸਕਦਾ।
ਹਾਂ,
ਕੀ ਉਹ ਜ਼ਮੀਨ ਵਗੈਰਾ ਵੀ?
ਪ੍ਰਾਪਰਟੀ ਡੀਲਰ ਤਾਂ ਫਟਾਫਟ ਜ਼ਮੀਨ ਵੇਚ ਕੇ ਅੱਗੇ ਜਾਂਦੇ ਆ, ਨਾ ਉਹਨਾਂ ਕੋਲ ਮਾਨਤਾ ਹੁੰਦੀ ਆ, ਨਾ ਉਹ ਉਹਨਾਂ ਕੋਲ ਲਾਇਸੈਂਸ ਹੁੰਦੇ ਆ।
ਪ੍ਰਾਪਰਟੀ ਡੀਲਰ ਸਿਰਫ ਪ੍ਰਾਪਰਟੀ ਡੀਲਰ ਸਿਰਫ ਪੈਸਾ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ। ਉਹ ਇੰਡਸਟਰੀਅਲ ਜ਼ੋਨ ਡਿਕਲੇਅਰ ਕਰਾ ਕੇ ਪਿੰਡ ਵਾਲਿਆਂ ਨੂੰ ਬਰਬਾਦ ਕਰ ਦਿੰਦੇ ਹੈਗੇ। ਇਸ ਪਿੰਡ ਦੀ ਵੀ ਹਾਲਤ ਇਹੀ ਹੈ। ਇਸ ਤੋਂ ਪਿੰਡ ਇਸ ਤੋਂ ਪਹਿਲਾਂ ਪਿੰਡ ਦਾ ਪ੍ਰਦੂਸ਼ਿਤ ਪਾਣੀ ਬਿਲਕੁਲ ਨਹੀਂ ਸੀਗਾ। ਜਦ ਦੀਆਂ ਫੈਕਟਰੀਆਂ ਲੱਗਣੀਆਂ ਸ਼ੁਰੂ ਹੋਈਆਂ, ਲੋਕੀ ਬਿਮਾਰ ਹੋਣਾ ਸ਼ੁਰੂ ਹੋ ਗਏ ਹੈਗੇ, ਕੈਂਸਰ ਹੋਣਾ ਸ਼ੁਰੂ ਹੋ ਗਿਆ ਹੈਗਾ। ਉਹ ਜਦ ਵੀ ਕਿੱਥੇ ਰਿਪੋਰਟਾਂ ਚਾਹੀਦੀਆਂ ਹੋਣਗੀਆਂ, ਅਸੀਂ ਗਵਰਨਮੈਂਟ ਦੇ ਜਿੱਥੋਂ ਟਰੀਟਮੈਂਟ ਹੋ ਰਿਹਾ, ਅਸੀਂ ਉਹ ਰਿਪੋਰਟਾਂ ਪੇਸ਼ ਕਰ ਦਾਂਗੇ।
Thank you, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹਦੇ ਨਾਲ ਨਾਲ ਹੀ ਇਸ ਵਕਤ ਸਾਡੇ ਇਸੇ ਪੱਦੀ ਪਿੰਡ ਦੇ ਜਿਹੜੇ ਸਰਪੰਚ ਨੇ
ਤੁਸੀਂ ਬੋਲੋਗੇ ਲਾਲੇ, ਤੂੰ ਬੋਲੇ,
ਤੇ ਮੈਨੂੰ ਇਹ ਇਹਦੀ ਵੀਡੀਓ ਵੀ ਚਾਹੀਦੀ ਹੈ ਕੱਲ੍ਹ।
ਲਾਲੀ ਜੀ, ਉਹ ਵੀ ਮੌਜੂਦ ਨੇ ਤੇ ਮੈਡਮ ਜੀ।
ਇੱਧਰ ਆ ਜਾ ਵੀਰੇ।
ਸੋ ਇਹਨਾਂ ਤੋਂ ਵੀ ਆਪਾਂ ਲੈਂਦੇ ਹਾਂ ਜਾਣਕਾਰੀ।
ਇਸ ਟਾਈਮ ਪਿੰਡ ਪੱਦੀ ਦੇ ਵਿੱਚ ਖੜੇ ਆ, ਜਿਹੜੀ ਇੱਕ ਅਲੱਗ ਜਿਹੀ ਅਜੀਬ ਜਿਹੀ ਕਹਾਣੀ ਅਸੀਂ ਤੁਹਾਨੂੰ ਦੱਸ ਰਹੇ ਹਾਂ। ਇਸ ਤਰ੍ਹਾਂ ਦੀਆਂ ਖਬਰਾਂ ਦਿਖਾਉਂਦੇ ਹਾਂ ਜਿਹਦੇ ਪਿੰਡਾਂ ਦੇ ਵਿਕਾਸ ਹੋ ਰਹੇ ਨੇ ਜਾਂ ਕੋਈ ਜਿਨ੍ਹਾਂ ਦੇ ਵਿੱਚ ਬੱਚਾ ਜਿੱਥੇ ਨੇ ਹੁੰਦਾ ਰਹੇ ਹਾਂ। ਅਸੀਂ ਪਿੰਡ ਪੱਦੀ ਦੇ ਵਿੱਚ ਇਸ ਟਾਈਮ ਮੌਜੂਦ ਹਾਂ। ਇਸ ਪਿੰਡ ਦੀ ਇੱਕ ਵੱਖਰੀ ਜਿਹੀ ਕਹਾਣੀ ਆ ਅ, ਜਿਹੜੀ ਕਿ ਤੁਸੀਂ ਬਹੁਤ ਹੀ ਗੌਰ ਨਾਲ ਸੁਣੋਗੇ ਤੇ ਫਿਰ ਉੱਤੇ ਵਿਚਾਰ ਕਰੋਗੇ ਤੇ ਉਹਦੇ ਬਾਰੇ ਸੋਚੋਗੇ ਵੀ। ਇਹ ਜੇ ਦੇਖਿਆ ਜਾਵੇ ਤਾਂ ਇਸ ਪਿੰਡ ਦੇ ਜਿਹੜੇ ਲੋਕ ਨੇ ਪਿਛਲੇ ਕਾਫੀ ਸਮੇਂ ਤੋਂ ਇੱਕ ਗੰਭੀਰ ਸਮੱਸਿਆ ਦੇ ਨਾਲ ਜੂਝ ਰਹੇ ਨੇ। ਜਦੋਂ ਇਸ ਇਹ ਪਿੰਡ ਆ ਜਿਹੜਾ ਇਹ ਇਹ ਪਿੰਡ ਦਾ ਜਿਹੜਾ ਕਮਰਸ਼ੀਅਲ ਪਿੰਡ ਨਹੀਂ ਹੋਇਆ ਸੀ ਤਾਂ ਇੱਥੇ ਬਹੁਤ ਵੱਡੀ ਜਿਹੜੀ ਜ਼ਮੀਨ ਸੀ, ਖੁੱਲ੍ਹੀ ਜ਼ਮੀਨ ਸੀ, ਪਰ ਹੌਲੀ ਹੌਲੀ ਅ, ਸ਼ਹਿਰੀ ਆਬਾਦੀ ਆ, ਸ਼ਹਿਰੇ ਜਿਹੜੇ ਫੈਕਟਰੀ ਵਾਲੇ ਲੋਕ ਨੇ, ਮਾਲਕ ਨੇ, ਉਹਨਾਂ ਨੇ ਇਸ ਪਿੰਡ ਦੀ ਜਿਹੜੀ ਜ਼ਮੀਨ ਖਰੀਦਣੀ ਸ਼ੁਰੂ ਕਰਤੀ। ਤਾਂ ਜਿਹੜੀ ਇਹ ਜ਼ਮੀਨ ਆ ਅੱਜ ਕੱਲ੍ਹ ਇਹ ਪਿੰਡ ਆ ਜਿਹੜਾ ਕਮਰਸ਼ੀਅਲ 'ਚ ਗਿਣੀ ਜਾਂਦੇ ਨੇ। ਤਾਂ ਇ- ਇੱਥੇ ਕੁਝ ਕੁ ਮੁਖਤਬਰ ਵਿਅਕਤੀਆਂ ਨੇ ਸੋਚਿਆ ਵੀ ਇਹ ਪਿੰਡ ਦਾ ਜਿਹੜਾ ਪਾਣੀ ਆ ਉਹ ਸੈਂਪਲ ਚੈੱਕ ਕਰਾਇਆ ਜਾਵੇ ਤਾਂ ਤੇ ਉਹਨਾਂ ਦਾ ਅੱਗੇ ਜਾ ਕੇ ਕੀ ਬਣੂਗਾ। ਅੱਜ ਤੁਸੀਂ ਦੇਖ ਸਕਦੇ ਹੋ ਇਹ ਸਾਰੀ ਜਿਹੜੀ ਇੱਥੇ ਪਿੰਡ ਦੇ ਲੋਕ ਇਕੱਠੇ ਹੋਏ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਪਿੰਡ ਪ੍ਰਤੀ ਮੋਹ ਆ, ਪਿਆਰ ਆ।
ਕੈਂਸਰ ਨਾਲ ਪੀੜਤ ਲੋਕਾਂ ਦੇ ਇਹ ਜਿਹੜੇ ਐਕਸਰੇ ਨੇ ਪਿੰਡ ਦੇ ਵਿੱਚ। ਸੋ
ਇਹਦੇ ਵਿੱਚ ਕੁਝ ਵੀਰ ਸਾਡੇ ਐਨ ਆਰ ਆਈ ਵੀ ਨੇ ਜਿਹੜਾ ਜਿਹੜੀ ਇਹ ਪਿੰਡ ਦੀ ਤੁਹਾਨੂੰ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਆਏ ਹੋ। ਸਮੱਸਿਆ ਦੇਖੋ ਜੀ, ਮੇਨ ਪ੍ਰੋਬਲਮ ਆ ਜਿਹੜੀ ਉਹ ਸਾਡੇ ਮਤਲਬ ਲਾ ਲਓ ਆਮ ਲੋਕ ਬਿਮਾਰ ਬਹੁਤ ਜ਼ਿਆਦਾ ਹੋਣ ਲੱਗ ਗਏ। ਪਹਿਲਾਂ ਤਾਂ ਇੰਨੀ ਅਸੀਂ ਗੱਲ ਸੋਚੀ ਨਹੀਂ ਗੀ, ਫਿਰ ਮੌਤਾਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ, ਹਫ਼ਤੇ ਦੇ ਵਿੱਚ ਇੱਕ ਮੌਤ।
ਬਿਲਕੁਲ ਬਿਲਕੁਲ ਬਿਲਕੁਲ
ਫਿਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸੋਚਿਆ ਵੀ ਇਹਦਾ ਕਾਰਨ ਕੀ ਹੈ, ਦੇਖੀਏ, ਅਤੇ ਫਿਰ ਇਹਦਾ ਪਾਣੀ ਟੈਸਟ ਕਰਵਾਇਆ ਜੀ।
ਕੀ ਆ ਕਾਰਨ?
ਜਿਹੜੀ ਪਾਣੀ ਟੈਸਟ ਕਰਵਾਇਆ ਉਹਦੀ ਮਾਤਰਾ ਮਤਲਬ ਲਾ ਲਓ ਚਾਹੀਦੀ ਆ ਸੌ ਤੋਂ ਘੱਟ ਜੀ, ਉਹ ਗਿਆਰਾਂ ਸੌ ਤੋਂ ਉੱਤੇ ਫਿਰਦੀ ਆ, ਉੱਪਰ ਹੋਈ ਫਿਰਦੀ ਆ।
ਬਿਲਕੁਲ ਉੱਪਰ ਹੋ ਗਈ। ਇਹ ਰਿਪੋਰਟ ਆ ਤੁਹਾਡੇ ਕੋਲ, ਇਹ ਖੋਲ ਕੇ ਦਿਖਾਓ ਸਾਡੇ ਦਰਸ਼ਕਾਂ ਨੂੰ।
ਬਿਲਕੁਲ ਬਿਲਕੁਲ ਜੀ। ਇਹ ਹਾਂਜੀ, ਇਹ ਅਸੀਂ ਆਪਦੇ ਲੈਵਲ 'ਤੇ ਯੂਨੀਵਰਸਿਟੀ ਤੋਂ ਕਰਵਾਈ ਆ ਜੀ।
ਠੀਕ ਹੈ ਜੀ।
ਆਹ ਦੇਖ ਸਕਦੇ ਹੋ ਤੁਸੀਂ, ਇਹ ਨਿਰਾ
ਇਹ ਦੱਸ ਰਹੇ ਨੇ ਵੀ ਜਿਹੜੀ ਇੱਥੇ ਇਹਦੀ ਮਾਤਰਾ ਸੌ ਤੋਂ ਘੱਟ ਹੋਣੀ ਚਾਹੀਦੀ ਹੈ, ਇਹ ਗਿਆਰਾਂ ਸੌ ਹੋਈ ਪਈ ਹੈ।
ਗਿਆਰਾਂ ਸੌ ਜੀ, ਦੋ ਸੌ ਚਾਲੀ ਆ ਕੋਈ, ਦੋ ਜਗ੍ਹਾ ਤੋਂ ਗਿਆਰਾਂ ਸੌ ਆਈ ਆ ਜੀ।
ਦੇਖੋ ਜੀ ਤੁਸੀਂ, ਪ੍ਰੈਜ਼ੈਂਟ ਗਿਆਰਾਂ ਸੌ ਤੇ ਇੱਕ ਉੱਪਰ ਇਹਨਾਂ ਨੇ ਚੈੱਕ ਕਰਾਇਆ ਤੇ ਇਹ ਦੋ ਜਗ੍ਹਾ ਤੇ ਇਹ ਜਿਹੜਾ ਅੱਡਾ ਵਾ
ਇਹ ਸਮਰਸੀਬਲ ਦਾ ਜੀ, ਵਿੱਚ ਨਲਕਿਆਂ ਦਾ ਜਿੰਨਾ ਡੂੰਘਾ ਸੀਗਾ ਉਹ ਵੀ ਗਲਤ ਆਇਆ ਜੀ,
ਸਮਰਸੀਬਲ ਦਾ ਇੱਕ ਪਾਣੀ ਚੈੱਕ ਕਰਾਇਆ, ਹਾਂ ਉਹਦੀ ਵੀ ਗਿਆਰਾਂ ਸੌ ਆਈ ਆ। ਤੇ ਇੱਕ ਆ ਜਿਹੜਾ ਪੱਦੀ ਕਲੋਨੀ ਦੇ ਵਿੱਚ ਇਹਨਾਂ ਨੇ ਸਮਰਸੀਬਲ ਚੈੱਕ ਕਰਾਇਆ, ਇਹਦਾ ਵੀ ਗਿਆਰਾਂ ਸੌ ਹੋਇਆ ਵਾ।
ਇਹ ਵੀ ਗਿਆਰਾਂ ਸੌ ਹੀ ਆ।
ਇਹ ਤੁਸੀਂ ਦੇਖ ਸਕਦੇ ਹੋ ਜਿਹੜੀ।
ਬਿਲਕੁਲ ਬਿਲਕੁਲ ਜੀ। ਜੀ ਅੱਗੇ ਹੁਣ ਇਹਦੇ ਕੋਈ ਵੀ ਜੀ ਲੀਗਲ ਐਕਸ਼ਨ ਆ ਜਾਂ ਕੋਈ ਸਾਡੇ ਹੈਗੇ ਨੇ ਸਤਿਕਾਰਯੋਗ, ਅਤੇ ਇਹਨਾਂ ਨਾਲ ਵੀਰ ਜੀ ਉਹਨਾਂ ਨਾਲ ਕੰਟੈਕਟ ਕਰਿਆ ਜੀ, ਜੋ ਵੀ ਸਾਡਾ ਲੀਗਲੀ ਐਕਸ਼ਨ ਹੋਊਗਾ ਜੀ ਉਹ ਕਰਾਂਗੇ ਹੁਣ ਅੱਗੇ ਜੀ।
ਹਾਂਜੀ ਹਾਂਜੀ। ਤੇ ਇਹ ਗੱਲ ਕਿੰਨੀ ਕੁ ਸੱਚਾਈ ਹੈ ਵੀ ਤੁਹਾਡੇ ਪਿੰਡ ਦੇ ਵਿੱਚ ਕੈਂਸਰ ਤੇ ਕਾਲੇ ਪੀਲੀਏ ਦੇ ਬਹੁਤ ਮਰੀਜ਼ ਨੇ?
ਮੈਂ ਕਿਹਾ ਜੀ ਰਿਪੋਰਟਾਂ ਨੇ ਸਾਡੇ ਕੋਲ ਆਮ ਦੇਖ ਲਓ ਜੀ, ਬਹੁਤ ਜ਼ਿਆਦਾ ਮਰੀਜ਼ ਨੇ। ਇਹ ਸਾਰਾ ਹੋਇਆ ਸਾਡਾ ਫੈਕਟਰੀਆਂ ਦੇ ਪਾਣੀ ਜਿਹੜਾ ਥੱਲੇ ਪਾਉਂਦੇ, ਨੀਚੇ ਪਾਉਣ ਨਾਲ, ਉਹਦੇ ਕਰਕੇ ਜੀ।
ਲਾਲੀ ਜੀ, ਸਰਪੰਚ ਜੀ
ਅੱਛਾ ਜੀ।
ਹਾਂਜੀ
ਜਤਿੰਦਰ ਸਿੰਘ ਜੀ ਹੈਪੀ ਹੋਰਾਂ ਐਨ ਆਰ I ਆਏ ਨੇ, ਉਹਨਾਂ ਨੇ ਹੰਭਲਾ ਕੀਤਾ, ਤੁਸੀਂ ਵੀ ਹੰਭਲਾ ਮਾਰਿਆ।
ਬਿਲਕੁਲ।
ਇਸ ਤੋਂ ਪਹਿਲਾਂ ਵੀ ਕੋਈ ਉਪਰਾਲਾ ਹੋਇਆ ਹੋ ਜਿਹਾ?
ਨਹੀਂ, ਇਸ ਤੋਂ ਪਹਿਲਾਂ ਉਪਰਾਲਾ ਤਾਂ ਦੇਖੋ ਕੋਸ਼ਿਸ਼ ਤਾਂ ਕਰਦੇ ਸੀਗੇ ਜੀ, ਪਰ ਪਹਿਲਾਂ ਇੰਨੇ ਲੈਵਲ 'ਤੇ ਨਹੀਂ ਕਦੇ ਗਏ ਸੀ ਕਿਉਂਕਿ ਪਤਾ ਨਹੀਂ ਲੱਗਦਾ ਸੀ ਕਾਰਨ।
ਹਾਂ,
ਹੁਣ ਜਦੋਂ ਟੈਸਟਿੰਗ ਹੀ ਆਪਾਂ ਕਰਵਾ ਲਈ, ਹੁਣ ਮੇਨ ਕਾਰਨ ਆਪਾਂ ਨੂੰ ਪਤਾ ਹੀ ਵੀ ਜਿਹੜੀ ਇੰਡਸਟਰੀ ਆ ਜੀ ਸਾਡੇ ਸਾਰੀ ਆਲੇ ਦੁਆਲੇ ਲੱਗੀ, ਉਹ ਪਾਣੀ ਨੀਚੇ ਪਾਉਂਦੇ ਆ, ਉਹਦੇ ਕਰਕੇ ਮੇਨ ਪ੍ਰੋਬਲਮ ਆ।
ਅੱਛਾ। ਹੂੰ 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 ਨਹੀਂ ਸੋ ਤੁਸੀਂ ਕਦੇ ਉਹਨਾਂ ਤੱਕ ਪਹੁੰਚ ਕੀਤੀ ਹੈ, ਦੇਖਿਆ ਤੁਸੀਂ ਆਪਣੀ ਅੱਖੀ ਕਦੇ ਵੀ ਉਹ ਪਾਣੀ ਨੀਚੇ ਪੈ ਰਿਹਾ?
ਦੱਸਦੇ ਆ ਜੀ ਲੋਕ ਆ ਕੇ ਸਾਨੂੰ, ਜਿਹੜੇ ਉੱਥੇ ਕੰਮ ਕਰਦੇ ਆ ਉਹ ਦੱਸਦੇ ਆ ਸਾਰੇ।
ਫਿਰ ਤੁਸੀਂ ਉੱਥੇ ਪਹੁੰਚ ਕੋਸ਼ਿਸ਼ ਨਹੀਂ ਕੀਤੀ ਉੱਥੇ ਪਹੁੰਚਣ ਦੀ?
ਗਏ ਆ ਜੀ ਕਈ ਫੈਕਟਰੀਆਂ ਤਾਂ ਸਾਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜੀ।
ਬਿਲਕੁਲ।
ਉਹ ਕਹਿੰਦੇ ਵੀ ਸਾਨੂੰ ਕੋਈ ਲੀਗਲੀ ਆਪਦੀ ਲੈ ਕੇ ਆਓ, ਤੁਹਾਡੇ ਕੋਲੇ ਕੁਛ ਵੀ ਹੈਗਾ, ਉਹ ਆ ਕੇ ਸੈਂਪਲ ਲੈਣ ਜਾਂ ਕੁਛ ਵੀ ਆਪਦਾ ਪਾਣੀ ਦਾ, ਅਸੀਂ ਨਹੀਂ ਅੰਦਰ ਤੁਹਾਨੂੰ ਜਾਣ ਦੇਣਾ।
ਹੂੰ ਹੂੰ ਹੂੰ
ਹਾਂਜੀ, ਉਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ। ਵਿੱਚ ਕਈ ਫੈਕਟਰੀਆਂ ਹੈਗੀਆਂ ਉਹਨਾਂ ਦੇ ਮਤਲਬ ਲਾ ਲਓ ਲਏ ਨੇ, ਆਪ ਸੈਂਪਲ ਲੈ ਕੇ ਆਪਾਂ ਕਰ ਨਹੀਂ ਸਕਦੇ, ਉਹੀ ਹੁਣ ਪ੍ਰਸ਼ਾਸਨ ਤੋਂ ਮਦਦ ਲਵਾਂਗੇ ਜੀ, ਪ੍ਰਸ਼ਾਸਨ ਨੂੰ ਨਾਲ ਲੈ ਕੇ ਸਾਰਾ।
ਕੀ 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 ਕਹਿਣਾ ਚਾਹੁੰਦੇ ਹੋ ਤੁਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਗਵਰਨਮੈਂਟ ਨੂੰ ਤੇ ਜਿਹੜਾ ਇਹ ਵਿਭਾਗ ਆ ਉਹਨਾਂ ਨੂੰ?
ਦੇਖੋ ਜੀ, ਇਹੀ ਕਹਿਣਾ ਚਾਹੁੰਦੇ ਆ, ਇਹ ਤਾਂ ਨਿਰਾ ਬੰਬ ਵਾਲੀ ਸਥਿਤੀ ਹੋ ਗਈ ਜੀ।
ਬਿਲਕੁਲ।
ਜਿਹੜੇ ਮਤਲਬ ਲਾ ਲਓ ਥੱਲਿਓਂ ਪਾਣੀ ਆ, ਪਾਣੀ ਤੋਂ ਬਿਨਾਂ ਆਪਾਂ ਹਰੇਕ ਚੀਜ਼ 'ਚ ਆਪਾਂ ਨੂੰ ਪਾਣੀ ਦੀ ਲੋੜ ਪੈਂਦੀ ਆ। ਅੱਗੇ ਬੱਚੇ ਨੇ ਉਹ ਰੋਜ਼ ਬਿਮਾਰ ਹੁੰਦੇ, ਤੋਂ ਵੱਧ ਮੌਤਾਂ ਹੋਣਗੀਆਂ। ਇਹੀ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਸਾਡੀ ਮਦਦ ਕਰੇ ਜੀ, ਜੋ ਵੀ ਸੈਂਪਲ ਨੇ ਜਾਂ ਹੋਰ ਨੇ ਕੁਛ ਵੀ ਆ।
ਪਾਣੀ ਆ ਜਿਹੜਾ ਕਿ ਇਹਨਾਂ ਨੇ ਸੈਂਪਲ ਚੈੱਕ ਕਰਾਇਆ, ਜੇ ਦੇਖਿਆ ਜਾਵੇ ਤਾਂ ਇੱਕ ਕਿਸਮ ਦਾ ਇਹ ਦੂਰੋਂ ਦੇਖਣ ਨੂੰ ਤੇਲ ਲੱਗ ਰਿਹਾ ਵਾ। ਜਦੋਂ ਇਹ ਆਪਣੇ ਸਰੀਰ ਦੇ ਅੰਦਰ ਜਾਣਾ ਕਿੰਨਾ ਘਾਤਕ ਹੋਣਾ ਹੋਣਾ ਵਾ, ਇਹ ਤਾਂ ਫਿਰ ਜਦੋਂ ਡਾਕਟਰੀ ਰਿਪੋਰਟ ਆਉਂਦੀ ਹੈ ਜਦੋਂ ਹੀ ਪਤਾ ਲੱਗਦਾ। ਦੇਖੋ ਇਸ ਤਰ੍ਹਾਂ ਦਾ ਜਿਹੜਾ ਪਾਣੀ ਆ ਸਾਡੇ ਜਿਹੜੇ ਬੱਚੇ ਪੀਣਗੇ ਤਾਂ ਉਹ ਕਿਵੇਂ ਬਦਲ ਫੁੱਲ ਬਦਨ ਫੁੱਲਣਗੇ ਤੇ ਕਿੰਨੀ ਉਹਨਾਂ ਦੀ ਗਰੋਥ ਹੋਊਗੀ। ਹੋਈ ਆ ਜਿਵੇਂ ਨਸ਼ਿਆਂ ਨੂੰ ਲੈ ਕੇ ਚੱਲੀ ਹੋਈ ਆ ਜਾਂ ਜਿਹੜੇ ਸਾਡੇ ਹੋਰ ਇਸ ਤਰ੍ਹਾਂ ਦੇ ਮੁੱਦੇ ਨੇ, ਉਹ ਇਸ ਤਰ੍ਹਾਂ ਦਾ ਵੀ ਮੁੱਦਾ ਦੇਖਣਾ ਚਾਹੀਦਾ ਵੀ ਜਿੱਥੇ ਜੇ ਆਪਾਂ ਦੁੱਧ ਵਰਤਦੇ ਆ ਤਾਂ ਦੁੱਧ ਦੇ ਵਿੱਚ ਵੀ ਪਾਣੀ ਪੈਂਦਾ, ਤਾਂ ਜੇ ਚਾਹ ਵਰਤ ਪ- ਪ- ਪੀਂਦੇ ਹਾਂ ਤਾਂ ਉਹਦੇ ਵਿੱਚ ਵੀ ਪਾਣੀ ਪੈਂਦਾ, ਸਬਜ਼ੀ ਦੇ ਵਿੱਚ ਵੀ ਪਾਣੀ।
ਵੱਧ ਚੜ੍ਹ ਕੇ ਸਾਨੂੰ ਸਪੋਰਟ ਕਰੇ।
ਹੂੰ ਹੂੰ
ਜਿਹੜਾ ਸਾਡਾ ਪਾਣੀ ਆ, ਇਹ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ।
ਬਿਲਕੁਲ।
ਸਾਡੇ ਤੁਸੀਂ ਪੱਦੀ ਕਲੋਨੀ ਜਾ ਕੇ ਦੇਖੋ, ਬਹੁਤ ਜ਼ਿਆਦਾ ਬਿਮਾਰੀਆਂ ਨਾਲ ਪੀੜਤ ਨੇ ਲੋਕ, ਕੈਂਸਰ ਨਾਲ ਕਈ ਤਾਂ ਸਾਡੇ ਜਿਹੜੇ ਉਹਨਾਂ ਦੀ ਡੈਥ ਹੋ ਚੁੱਕੀ ਆ ਔਰ ਕੁਝ ਲੋਕ ਇੱਕ ਹੁਣ ਵੀ ਉਸੇ ਉਸੇ ਬਿਮਾਰੀ ਨਾਲ ਪੀੜਤ ਨੇਗੇ।
ਮੈਂ ਜਿਹੜੇ ਤੁਹਾਡੇ ਸਰਕਾਰੀ ਟੂਟੀ ਲੱਗੀ ਹੋਈ ਆ, ਜਿਹੜਾ ਕਿ ਸ- ਸ- ਸਰਕਾਰ ਕਦੇ ਪੰਪ ਲਾਇਆ ਜਾਂਦਾ, ਉਹ ਵੀ ਚੈੱਕ ਕੀਤਾ ਤੁਸੀਂ?
ਹਾਂਜੀ ਹਾਂਜੀ। ਨਹੀਂ, ਉਹਦੀ ਹਜੇ ਚੈਕਿੰਗ ਨਹੀਂ ਹੋਈ ਜੀ।
ਅੱਛਾ, ਜ਼ਿਆਦਾਤਰ ਘਰਾਂ ਦੇ ਵਿੱਚ ਉਹ ਪਾਣੀ ਜਾਂਦਾ।
ਉਹ ਹਾਂਜੀ, ਘਰਾਂ ਦੇ ਜਿਹੜਾ ਪਾਣੀ ਚੱਲਦਾ ਸਮਰਸੀਬਲ ਆ ਜਾਂ ਜਿਹੜੇ ਹੋਰ ਵੀ ਆ, ਉਹਨਾਂ ਤੋਂ ਇਹ ਚੈੱਕ ਕਰਵਾਇਆ ਵਾ।
ਹੂੰ ਫਿਰ ਇਹਦਾ ਤੁਸੀਂ ਕਾਰਨ ਕੀ ਮੰਨਦੇ ਹੋ? ਕੀ ਕਾਰਨ ਹੋ ਸਕਦਾ ਜਿਹੜੇ ਤੁਹਾਡੇ ਪਿੰਡ ਦੇ ਵਿੱਚ, ਹੋਰ ਵੀ ਪਿੰਡ ਨੇ, ਲਾਗ ਪਿੰਡ ਆ, ਅ, ਜੱਸੜ ਪਿੰਡ ਆ, ਸੀਲੋ ਪਿੰਡ ਆ, ਹੋਰ ਵੀ ਪਿੰਡ, ਤੁਹਾਡੇ ਪਿੰਡ ਤੇ ਐਡੀ ਵੱਡੀ ਘਾਤਕ ਬਿਮਾਰੀ ਕਿਉਂ ਪੈਦਾ ਹੋਈ ਆ?
ਅਸੀਂ ਵੀ ਇਹੀ ਸੋਚਦੇ ਹਾਂ ਜੀ, ਅਸੀਂ ਹੁਣ ਇਹੀ ਸਮਝਦੇ ਹਾਂ ਕਿ ਆਲੇ ਦੁਆਲੇ ਸਾਰੇ ਇੰਡਸਟਰੀ ਆ ਗਈ ਆ।
ਬਿਲਕੁਲ।
ਇੰਡਸਟਰੀ ਕਾਰਨ ਹੁਣ ਸਾਨੂੰ ਨਹੀਂ ਪਤਾ ਕਿਹੜੀ ਇੰਡਸਟਰੀ ਬਿਲਕੁਲ ਗਰਾਊਂਡ 'ਤੇ ਇਹ ਗੰਦਾ ਪਾਣੀ ਸੱਟਦੀ ਆ, ਕੈਮੀਕਲ ਸੱਟਦੀ ਆ, ਕੀ ਕਰਦੀ ਆ। ਅਸੀਂ ਇਸੇ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਇਹਦਾ ਮਸਲਾ ਇਹਦਾ ਹੱਲ ਕੀਤਾ ਜਾਵੇ।
ਇਹ ਦੇਖੋ, ਇਹ ਜਿਹੜੀ ਆਪਾਂ ਡਾਕਟਰੀ ਕਹਿ ਸਕਦੇ, ਇਹਨੂੰ ਕਾਫੀ ਸਾਲ ਹੋ ਗਏ ਕਿ ਜਦੋਂ ਤੇ ਹੁਣ ਤੱਕ ਜਿਹੜੀ ਉਹ ਅ, ਜਿਹੜੀ ਇੱਕ ਘਰ ਕਰ ਚੁੱਕੀ ਆ ਬਿਮਾਰੀ ਆਪਣੇ ਜ਼ਮੀਨ ਦੇ ਨੀਚੇ।
ਹਾਂਜੀ ਹਾਂਜੀ ਸਰ, ਉਹ ਤਾਂ ਹੁਣ ਉਹਨਾਂ ਨੇ ਜਦੋਂ ਇੰਡਸਟਰੀ ਲੱਗਦੀ ਆ, ਜਦੋਂ ਇਹ ਐਨ ਓ ਸੀਆਂ ਮਿਲਦੀਆਂ ਨੇਗੀਆਂ, ਕਿਉਂਕਿ ਐਨ ਓ ਸੀਆਂ ਪਿੰਡ ਵਾਲਿਆਂ ਨੇ ਤਾਂ ਦਿੱਤੀਆਂ ਨਹੀਂ ਹੋਈਆਂ ਹੈਗੀਆਂ, ਇਹਨਾਂ ਨੇ ਬਾਹਰੋਂ ਲਿਆਂਦੀਆਂ ਜਾਂ ਅਫਸਰਾਂ ਤੋਂ ਲਿਆਂਦੀਆਂ ਨੇ ਜਾਂ ਕਿਤੋਂ ਐਮ ਐਲ ਏਜ਼ ਹੋਣਗੇ ਉਸ ਟਾਈਮ ਦੇ, ਜੋ ਮੁੱਖ ਅਧਿਕਾਰੀ ਹੋਣਗੇ, ਉਹਨਾਂ ਤੋਂ ਹੀ ਲਈਆਂ ਹੋਈਆਂ।
ਹੂੰ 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 ਬਿਲਕੁਲ ਬਿਲਕੁਲ। ਇਹ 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 ਸਾਡਾ ਪੰਜਾਬ ਆ, ਇੱਥੇ ਸਾਰਾ ਕੁਝ ਹੋ ਜਾਂਦਾ ਵਾ।
ਹਾਂਜੀ, ਇਹੀ ਅਸੀਂ ਤਾਂ ਇਹੀ ਸਮਝਦੇ ਆ ਵੀ ਹੋਇਆ ਹੋਇਆ ਜੀ ਜੋ ਅੱਜ ਦੇ ਟਾਈਮ ਸਾਡੇ ਹਾਲਾਤ ਆ।
ਹੂੰ ਹੂੰ ਹੂੰ। ਪਰ ਜਦੋਂ ਇਹ ਲੋਕ ਇਸ ਤਰ੍ਹਾਂ ਦੇ ਕਰਦੇ ਨੇ, ਉਹ ਇਹ ਨਹੀਂ ਸੋਚਦੇ ਵੀ ਸਾਡੇ ਵੀ ਬੱਚੇ ਨੇ, ਕਿਤੇ ਜਾ ਕੇ ਸਾਨੂੰ ਵੀ ਇਹਦਾ ਨੁਕਸਾਨ ਭੁਗਤਣਾ ਪੈਣਾ। ਜਦੋਂ ਆਪਾਂ
ਸਤਵੀਰ,
ਅਸੀਂ ਤਾਂ ਇੱਕ ਵੀ ਇੱਕ ਵੀ ਐਨ ਓ ਸੀ ਅਸੀਂ
ਕਿਸੇ ਦੇ ਬੱਚੇ ਬਾਰੇ ਸੋਚਦੇ, ਪਹਿਲਾਂ ਆਪਣੇ ਬੱਚਿਆਂ ਬਾਰੇ ਸੋਚਣਾ ਚਾਹੀਦਾ।
ਤੁਹਾਡੇ ਤੁਹਾਡੇ ਦੋ ਤਿੰਨ ਛੱਪੜ ਵੀ ਨੇ, ਤੁਹਾਨੂੰ ਲੱਗਦਾ ਵੀ ਉਹਨਾਂ ਦੇ ਨਾਲ ਵੀ ਪ੍ਰੋਬਲਮ ਹੈ?
ਤੁਸੀਂ ਪੰਜਾਬ ਸਰਕਾਰ ਨੂੰ ਕੀ ਕਹਿੰਦੇ ਹੋ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਜਿਹੜੇ ਨਾਲ ਸੰਬੰਧਿਤ ਅਧਿਕਾਰੀ ਆ, ਸਾਡੇ ਪਾਣੀ ਦਾ
ਕਿਉਂਕਿ ਤੁਹਾਡੇ ਕੋਈ ਸੀਵਰੇਜ ਦੀ ਸਮੱਸਿਆ ਨਹੀਂ ਗੀ, ਮਤਲਬ ਉਹ ਸੀਵਰੇਜ ਦਾ ਕੋਈ ਹੱਲ ਨਹੀਂ ਹੈਗਾ।
ਨਹੀਂ ਛੱਪੜ
ਹੱਲ ਕੀਤਾ ਜਾਵੇ,
ਜੇ ਕੋਈ ਹੱਲ ਹੈਗਾ,
ਸਾ
ਇਹਨੂੰ ਟੈਸਟ ਕੀਤਾ ਜਾਵੇ ਵੀ ਇਹ ਤੋਂ ਕਿੰਨੀ ਕੁ ਕਿੱਥੇ ਸਾਡੀ ਇਹ ਬਿਮਾਰੀ, ਚਾਹੇ ਇੰਡਸਟਰੀ
ਜਾਂ ਤੁਸੀਂ ਹੁਣ ਸਰਪੰਚ ਬਣੇ ਹੋ, ਜਾਂ ਤੁਹਾਡੇ ਕੋਲ ਕੀ ਮਾਡਲ ਹੈ ਇਸ ਵਕਤ?
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਆ, ਜਿੱਥੇ ਮਰਜ਼ੀ ਆ, ਸਾਰੀਆਂ ਇੰਡਸਟਰੀਆਂ ਵੀ ਜਾ ਕੇ ਇੱਥੇ
ਦੇਖੋ, ਜਿਹੜੇ ਛੱਪੜ ਹੁੰਦੇ ਆ, ਛੱਪੜ ਪਾਣੀ ਉੱਤੇ ਲੈਵਲ ਹੁੰਦਾ ਨਾ, ਥੱਲੇ ਨੀਚੇ ਧਰਤੀ 'ਚ ਪਾਣੀ ਨਹੀਂ ਨਾ ਜਾਂਦਾ ਉਹਨਾਂ ਦਾ ਜੀ।
ਤੁਸੀਂ ਇਹਦਾ ਕਾਰਨ ਵੱਡੀ ਪੱਧਰ ਤੇ ਤੁਸੀਂ ਫੈਕਟਰੀਆਂ ਨੂੰ ਮੰਨਦੇ ਹੋ?
ਜੀ
ਹਾਂਜੀ, ਫੈਕਟਰੀਆਂ ਨੂੰ ਮੰਨਦੇ ਆ, ਕਿਉਂਕਿ ਪਹਿਲਾਂ ਵੀ ਤਾਂ ਲੋਕੀ ਇਹ ਪਾਣੀ ਪਹਿਲਾਂ
ਇਹ ਤਾਂ ਨੀਚੇ ਪਾਣੀ ਤਿੰਨ ਸੌ ਫੁੱਟ ਤੱਕ ਪਾਣੀ ਚੈੱਕ ਕਰਾਇਆ ਜੀ,
ਜੀ
ਨਲਕਿਆਂ ਤੋਂ ਪੀਂਦੇ ਸੀ, ਕਦੇ ਪਹਿਲਾਂ ਇੰਨੀਆਂ ਬਿਮਾਰੀਆਂ
ਉਹਦਾ ਗਿਆਰਾਂ ਸੌ ਆਇਆ ਜੀ।
ਜੀ
ਇਹ ਤਾਂ ਛੱਪੜ ਦਾ ਪਾਣੀ ਆਪਾਂ ਇੰਨਾ ਮੰਨ ਨਹੀਂ ਸਕਦੇ ਨੀਚੇ ਜਾਣ ਨੂੰ ਜੀ।
ਨਹੀਂ ਸੀਗੀਆਂ। ਹੁਣ ਇੱਕਦਮ ਦੇਖੋ, ਚੰਗੇ ਭਲੇ ਬੰਦਿਆਂ ਨੂੰ ਅਟੈਕ ਆ ਰਿਹਾ, ਸ਼ੂਗਰ ਦਾ ਸ਼ੂਗਰ ਤਾਂ ਕਿਸੇ ਦੀ
ਛੱਪੜ ਤਾਂ ਪਹਿਲਾਂ ਵੀ ਸੀਗੇ ਜੀ।
ਓਕੇ।
ਡਾਊਨ ਨਹੀਂ ਸੀ ਆਈ ਔਰ ਕੈਂਸਰ ਸਾਡੇ
ਇਹ ਤਾਂ ਜੱਦੀਆਂ ਇੰਡਸਟਰੀਆਂ ਲਾਈਆਂ ਨੇ ਸਾਡੇ ਜੀ, ਉਦੋਂ ਤੋਂ ਪਾਣੀ ਜ਼ਿਆਦਾ
ਕਿੰਨੇ ਕੁ ਮਰੀਜ਼ ਨੇ ਤੁਹਾਡੇ ਪਿੰਡ ਦੇ?
ਪਰ ਹੁਣ ਆਮ ਆਦਮੀ
ਖਰਾਬ ਹੋਣ ਲੱਗਿਆ ਜੀ।
ਸਾਡੇ ਹੁਣ ਇੱਕ ਦੋ ਤਾਂ ਡੈਥ ਹੋ ਗਈ ਆ, ਪਰ ਇਸ ਟਾਈਮ ਹੈਗਾ ਦੋ ਹੈਗੇ ਨੇ ਜਿਹੜੀਆਂ ਮਰੀਜ਼ ਨੇਗੇ ਸਾਡੇ
ਪਾਰਟੀ ਦੀ ਸਰਕਾਰ ਆ, ਸੰਗੋਵਾਲ ਸਾਹਿਬ ਤੁਹਾਡੇ ਨਜ਼ਦੀਕ ਰਹਿੰਦੇ ਨੇ, ਕਿ ਹੁਣ ਕੋਈ ਮਾਡਲ ਤਿਆਰ ਕੀਤਾ ਕਿ ਜਿਹੜਾ ਜਿਹੜੀ
ਕਲੋਨੀ ਦੇ ਵਿੱਚ, ਪਿੰਡ ਦੇ ਵਿੱਚ ਇੱਥੇ ਕਿੰਨੇ ਕਿੰਨੇ?
ਪਿੰਡ ਦੇ ਤਾਂ ਪਿੰਡ ਪਿੰਡ ਦੇ ਸਰਪੰਚ ਸਾਹਿਬ ਦੱਸਦੇ ਨੇ, ਉਹਨਾਂ ਦੀਆਂ ਰਿਪੋਰਟਾਂ ਲੈ ਕੇ ਆਏ ਹੋਏ ਨੇ, ਨਾਲ ਦੇ ਉਹਨਾਂ ਦੇ ਪਰਿਵਾਰ ਮੈਂਬਰ ਆਏ ਹੋਏ
ਨਿਕਾਸੀ ਆ ਪਾਣੀ ਦੀ ਉਹ ਕਿਸੇ ਤਰੀਕੇ ਨਾਲ ਹੋ ਸਕੇ, ਜਾਂ ਜਿਹੜਾ ਥੱਲੇ ਵਾਲਾ ਪਾਣੀ ਆ ਉਹ ਸਾਨੂੰ ਪੀਣ ਲਈ ਕੋਈ ਸ਼ੁੱਧ ਮਿਲੇ?
ਬਿਲਕੁਲ ਜੀ, ਉਹ ਚੀਜ਼ ਦਾ ਤਾਂ
ਮਾਤਾ ਜੀ,
ਤੇ ਜਿਹੜੇ ਸਾਡੇ।
ਸਾਨੂੰ ਕੋਈ ਪ੍ਰੋਬਲਮ ਨਹੀਂ ਜੀ।
ਤੁਸੀਂ ਕਿਹੜੇ ਪਿੰਡ ਤੋਂ?
ਉਹ ਤਾਂ ਅਸੀਂ ਹੱਲ ਪੰਚਾਇਤ ਪੱਧਰ 'ਤੇ ਜਾਂ ਮਤਲਬ ਲਾ ਲਓ ਸਰਕਾਰ ਨਾਲ ਕਰ ਲਾਂਗੇ ਜੀ ਸਾਰਾ ਕੁਝ।
ਤੁਸੀਂ ਜਦੋਂ ਪਾਣੀ ਪੀਂਦੇ ਹੋ ਘਰ ਦੇ ਵਿੱਚ, ਤੁਹਾਨੂੰ ਕੋਈ ਫਰਕ ਲੱਗਦਾ ਪਾਣੀ ਦਾ?
ਇਹ ਤਾਂ ਪ੍ਰੋਬਲਮ ਸਾਨੂੰ ਫੈਕਟਰੀਆਂ ਤੋਂ ਆ ਜੀ,
ਕਿਹੋ ਜਿਹਾ ਲੱਗਦਾ ਪਾਣੀ?
ਉਹ ਉਹਦੀ ਰੋਕਥਾਮ ਕਿਵੇਂ ਹੋ
ਜਿਹੜੀ ਮੇਨ ਗੱਲ ਆ।
ਕਿਹੋ ਜਿਹਾ ਲੱਗਦਾ ਪਾਣੀ ਤੁਹਾਨੂੰ?
ਸਕਦੀ ਹੈ?
ਉਹਦੀ ਰੋਕਥਾਮ ਲਈ ਅਸੀਂ ਹੁਣ ਸਾਰਿਆਂ ਨੇ ਜੀ ਪ੍ਰਸ਼ਾਸਨ ਨਾਲ, ਐਮ ਐਲ ਏ ਸਾਹਿਬ ਨਾਲ, ਹੋਰ ਸਾਰਿਆਂ ਨਾਲ ਕੰਟੈਕਟ ਕਰਾਂਗੇ ਜੀ
ਕੌੜਾ ਲੱਗਦਾ। ਘਰ ਦੇ ਵਿੱਚ ਸਾਰੇ
ਓਕੇ।
ਵੀ ਸਾਡੀ ਮਦਦ ਕਰੀ ਜਾਵੇ, ਇਹਨਾਂ ਦੇ ਸੈਂਪਲ ਲਏ ਜਾਣ ਜਾਂ ਇਹਨਾਂ ਦੇ ਆਪਦੇ ਟਰੀਟਮੈਂਟ ਪਲਾਂਟ ਜੋ ਵੀ ਸਰਕਾਰ ਕੰਨੀ ਇਹਨਾਂ ਨੂੰ ਹੁੰਦੀਆਂ ਨੇ ਜੀ ਗਾਈਡਲਾਈਨ, ਉਹ ਗਾਈਡਲਾਈਨ ਮੁਤਾਬਕ ਕਰਨ ਆਪਦਾ ਜੀ।
ਤੰਦਰੁਸਤ ਨੇ? ਆਂਢ ਗੁਆਂਢ ਚ ਮਰੀਜ਼ ਨੇ?
ਉਹਦੇ ਨਾਲ ਪਾਣੀ ਆਪੇ ਬਚੂਗਾ ਜੀ ਨੀਚੇ ਵਾਲਾ।
ਕਿਹੜੀ ਕਿਹੜੀ ਬਿਮਾਰੀ ਦੇ ਮਰੀਜ਼
ਇਹ ਪੱਦੀ ਨਗਰ ਦੇ ਸਰਪੰਚ ਸਤਵੀਰ ਸਿੰਘ ਜੀ ਲਾਲੀ, ਕਿਉਂਕਿ ਇੱਥੇ ਐਨ ਆਰ ਆਈ ਵੀ ਆਏ ਹੋਏ ਨੇ ਜਿਹੜੇ ਕਿ ਕੈਨੇਡਾ ਦੀ ਧਰਤੀ ਤੇ ਐਬਸਫੋਰਡ ਗੁਰਦੁਆਰਾ ਔਰ ਉਹਦੇ ਸੈਕਟਰੀ ਰਹੇ ਨੇ ਜਤਿੰਦਰ ਸਿੰਘ ਜੀ ਹੈਪੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹੈਪੀ ਜੀ, ਅੱਜ ਤੁਸੀਂ ਇਹ ਉਪਰਾਲਾ ਕੀਤਾ ਸਰਪੰਚ ਨੇ, ਪੰਚਾਇਤ ਨੇ, ਤੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ, ਕਿਵੇਂ ਲੱਗਿਆ ਤੁਹਾਨੂੰ ਵੀ ਯਾਰ ਇਹ ਕੰਮ ਹੋਣਾ ਚਾਹੀਦਾ?
ਇਹ ਉਪਰਾਲਾ ਵੀਰ ਜੀ ਮੈਂ ਨਹੀਂ ਕਰਿਆ, ਇਹ ਪੰਚਾਇਤ ਨੇ ਕਰਿਆ।
ਜੀ।
ਸਾਡੇ ਲਾਲੀ ਨੌਜਵਾਨ ਮੁੰਡਾ ਸਰਪੰਚ ਬਣਿਆ, ਇਹਦੇ ਵੱਲੋਂ ਤੇ ਆਪਣੀ ਸੰਦੀਪ ਕੌਰ ਕਲੋਨੀਆਂ ਤੋਂ ਸਰਪੰਚ ਆ, ਇਹਦੀ ਪੰਚਾਇਤ ਵੱਲੋਂ।
ਹਾਂ। ਹਾਂ।
ਇਹਦਾ ਇਹ ਹੋਇਆ ਸੀ ਵੀ ਮੈਂ ਤਾਂ ਇੱਕ ਆਇਆ ਹੋਇਆ ਕਰਕੇ ਸਬੱਬ ਬਣ ਗਿਆ।
ਜੀ।
ਸੋ ਉਪਰਾਲਾ ਸਾਰਾ ਪੰਚਾਇਤ ਦਾ ਹੀ ਹੈ। ਪੰਚਾਇਤ ਮੈਂਬਰ ਹੀ ਜਾ ਕੇ ਟੈਸਟ ਕਰਾ ਕੇ ਆਇਆ ਪਾਣੀ, ਕਿਉਂਕਿ ਪੰਚਾਇਤ ਕੋਲੇ ਕੰਪਲੇਂਟਾਂ ਆਉਂਦੀਆਂ ਬਹੁਤ ਜ਼ਿਆਦਾ।
ਹਾਂ।
ਮੈਂ ਵੀ ਇਹਨਾਂ ਨਾਲ ਗੱਲ ਕਰੀ ਵੀ ਮੈਂ ਜਿੱਦਣ ਦਾ ਬਾਹਰੋਂ ਆਇਆ ਮੇਰਾ ਢਿੱਡ ਬਹੁਤ ਦੁਖ ਰਿਹਾ।
ਹੂੰ ਹੂੰ
ਇਹਨਾਂ ਨੇ ਕਿਹਾ ਵੀ ਹੋ ਸਕਦਾ ਪਾਣੀ 'ਚ ਪ੍ਰੋਬਲਮ ਹੋਵੇ। ਇਹਨੇ ਲਾਲੀ ਮੈਨੂੰ ਖੁਦ ਇਹ ਕਹਿੰਦਾ ਵੀ ਆਪਾਂ ਵੀਰੇ ਸੈਂਪਲ ਟੈਸਟ ਕਰਾ ਲੈਂਦੇ ਹਾਂ। ਫਿਰ ਅਸੀਂ ਸੈਂਪਲ ਭਰੇ, ਇਹਨੇ ਨਾਲ ਮੁੰਡਾ ਪੰਚਾਇਤ ਮੈਂਬਰ ਦੋ ਭੇਜੇ, ਅਸੀਂ ਯੂਨੀਵਰਸਿਟੀ ਜਾ ਕੇ ਡਰੋਪ ਕਰਕੇ ਆਏ ਤੇ ਫਿਰ ਉਹਨੂੰ ਕੱਲ੍ਹ ਅਸੀਂ ਚੱਕ ਕੇ ਲਿਆਏ ਉਹਦੀ ਰਿਪੋਰਟ ਸਾਰੀ। ਉਹਦੀ ਰਿਪੋਰਟ ਦੇ ਵਿੱਚ ਅਸੀਂ ਜਦੋਂ ਵੀ ਪੜ੍ਹਿਆ ਵੀ ਗਿਆਰਾਂ ਸੌ ਤੱਕ ਜਿਹੜਾ ਵਾ ਕੈਮੀਕਲ ਦੀ ਮਾਤਰਾ ਜਿਹੜੀ ਆ ਰਹੀ ਹੈ, ਯੂਨੀਵਰਸਿਟੀ ਵਾਲਿਆਂ ਨੇ ਵੀ ਇਹ ਕਿਹਾ ਵੀ ਇਹ ਪਾਣੀ ਆ ਜਿਹੜਾ ਪੀਣ ਯੋਗ ਨਹੀਂ ਹੈਗਾ। ਸੋ ਅਸੀਂ ਉਹਦੇ ਸੰਬੰਧਿਤ ਹੁਣ ਜਿੰਨੇ ਵੀ ਜਲ ਵਿਭਾਗ ਨੇ ਉਹਨਾਂ ਨੂੰ ਵੀ ਚਿੱਠੀ ਪਾਵਾਂਗੇ, ਐਨ ਜੀ ਟੀ ਨੂੰ ਵੀ ਪਾਵਾਂਗੇ ਅਤੇ ਆਪਣੇ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ ਚਿੱਠੀ ਪਾਵਾਂਗੇ ਵੀ ਸਾਡੇ ਪਿੰਡ 'ਚ ਆ ਕੇ ਸਾਰੇ ਜਿੱਥੋਂ ਤੁਹਾਨੂੰ ਜੀਅ ਕਰਦਾ ਸੈਂਪਲ ਭਰੋ ਅਤੇ ਪਾਣੀ ਚੈੱਕ ਕਰੋ, ਤਾਂ ਜੋ ਜਿਹੜੇ ਸਾਡੇ ਲੋਕ ਬਿਮਾਰ ਨੇ।
ਓਕੇ
ਆਹ ਦੇਖਿਆ ਕੁੜੀਆਂ ਦੋ ਤਿੰਨ ਮੁੰਡੇ ਆ ਰਿਪੋਰਟਾਂ ਲਈ ਫਿਰਦੇ ਆ ਵੀ ਇਹਨਾਂ ਨੂੰ ਕਿਸੇ ਨੂੰ ਕਾਲਾ ਪੀਲੀਆ ਆ, ਕਿਸੇ ਨੂੰ ਕੈਂਸਰ ਆ। ਸੋ ਮੈਂ ਫੇਰ ਇਹ ਗੱਲ ਕਰਦਾ ਬਈ ਐਨ ਆਰ ਆਈਆਂ ਦਾ ਸਾਡਾ ਸਹਿਯੋਗ ਨਹੀਂ, ਇਹ ਪੰਚਾਇਤ ਦਾ, ਲਾਲੀ ਦਾ, ਸਤਵੀਰ ਲਾਲੀ ਦਾ ਅਤੇ ਇਹਦੇ ਨਾਲ ਜਿਹੜੇ ਮੈਂਬਰ ਨੇ ਉਹ, ਅਤੇ ਅੱਡੇ ਤੋਂ ਜਿਹੜੇ ਆਪਣੇ ਕੁੜੀ ਸਰਪੰਚ ਆ ਸੰਦੀਪ ਕੌਰ ਇਹਨਾਂ ਦਾ। ਸੋ ਉਪਰਾਲਾ ਇਹਨਾਂ ਦਾ ਹੀ, ਮੇਰੇ ਤਾਂ ਆਏ ਹੋਏ ਕਰਕੇ ਜਿਵੇਂ ਕਹਿ ਲਓ ਵੀ ਨਾਲ ਸਬੱਬ ਬਣ ਗਿਆ। ਸੋ ਮੈਂ ਹਮੇਸ਼ਾ ਪਿੰਡ ਦੇ ਨਾਲ ਆ, ਇਹ ਮੇਰਾ ਪਰਿਵਾਰ ਆ, ਮੈਂ ਇਹਨਾਂ ਦੇ ਨਾਲ ਪਹਿਲਾਂ ਵੀ ਸੀ, ਗਾਂਹ ਵੀ ਰਹੂੰਗਾ।
ਓਕੇ। ਪਰ ਤੁਹਾਡੇ ਐਸ ਫੋਰ ਦੇ ਵਿੱਚ ਇੱਕ ਟਾਊਨ ਲਾਈਨ ਹੈਗੀ ਆ ਜਿੱਥੇ ਵਰਲਡ ਦਾ ਸਭ ਤੋਂ ਬੈਸਟ ਪਾਣੀ ਆ, ਤੇ ਤੁਹਾਡੇ ਉੱਥੇ ਮੈਂ ਜਿੱਥੇ ਜਾ ਕੇ ਆਇਆ ਤੁਹਾਡੇ ਟਾਊਨ ਲਾਈਨ ਉੱਥੇ ਬੈਸਟ ਪਾਣੀ ਆ, ਉਹਦਾ ਕੀ ਕਾਰਨ ਆ ਵੀ ਆਪਣੇ ਵਾਲਾ ਗੰਦਾ ਇੰਨਾ ਕਿਉਂ ਆ, ਉਹ ਸ਼ੁੱਧ ਕਿਉਂ ਆ?
ਵੀਰ ਜੀ ਉੱਥੇ ਜਿਹੜੀ ਇੰਡਸਟਰੀ ਲੱਗਦੀ ਆ, ਹੁਣ ਤੁਸੀਂ ਦੇਖ ਲਓ ਵੀ ਅਮਰੀਕਾ, ਕੈਨੇਡਾ ਤੋਂ ਇੰਗਲੈਂਡ, ਯੂਰਪ ਦੇ ਵਿੱਚ ਸਭ ਤੋਂ ਪਹਿਲਾਂ ਕੱਪੜਾ ਬਣਨ ਲੱਗਿਆ। ਉੱਥੇ ਟਰੀਟਮੈਂਟ ਪਲਾਂਟ ਪ੍ਰੋਪਰ ਲਾ ਕੇ ਉਹਨੂੰ ਪਾਣੀ ਨੂੰ ਕਲੀਨ ਕਰਕੇ ਦੁਬਾਰਾ ਦਰਿਆ 'ਚ ਪਾਇਆ ਜਾਂਦਾ। ਉਹ ਦਰਿਆ 'ਚ ਮੱਛੀਆਂ ਵੀ ਨੇ, ਹੋਰ ਚੀਜ਼ਾਂ ਵੀ ਨੇ, ਕੋਈ ਜਾਨਵਰ ਨਹੀਂ ਮਰਦੇ। ਅਸੀਂ ਅੱਜ ਵੀ, ਮੈਨੂੰ ਤੀਹ ਸਾਲ ਹੋ ਗਏ ਕੈਨੇਡਾ 'ਚ ਰਹਿੰਦੇ ਨੂੰ, ਟੋਭੇ ਦਾ ਪਾਣੀ ਪੀਂਦੇ ਹਾਂ।
ਹਾਂ,
ਟੋਭਿਆਂ ਤੋਂ ਪਾਈਪਾਂ ਪਾਈਆਂ ਹੋਈਆਂ ਨੇ, ਜਿੱਥੇ ਮੀਂਹ ਦਾ ਪਾਣੀ ਇਕੱਠਾ ਹੁੰਦਾ, ਬਰਫ਼ ਦਾ ਪਾਣੀ ਇਕੱਠਾ ਹੁੰਦਾ, ਉਹ ਪਾਣੀ ਲੋਕਾਂ ਨੂੰ ਪਿਲਾਇਆ ਜਾਂਦਾ ਅਤੇ ਕੋਈ ਵੀ ਉੱਥੇ ਕਦੇ ਬਿਮਾਰ ਨਹੀਂ ਸੁਣਿਆ ਪਾਣੀ ਤੋਂ।
ਓਕੇ,
ਜਿਹੜਾ ਅੱਜ ਇਹ ਟਾਈਮ ਆ ਵੀ ਕੈਨੇਡਾ ਦਾ ਪਾਣੀ ਦੁਨੀਆ ਦਾ ਬੈਸਟ ਮੰਨਿਆ ਗਿਆ, ਉਹਦਾ ਕਾਰਨ ਇਹ ਆ ਵੀ ਕੈਨੇਡਾ 'ਚ ਲੋਕ ਜਾਗਰੂਕ ਹੈਗੇ ਆ ਵੀ ਪਾਣੀ ਨੂੰ ਕਿਵੇਂ ਬਚਾਉਣਾ।
ਬੈਸਟ ਨਹੀਂ,
ਸੋ ਉੱਥੋਂ ਦਾ ਜਿਹੜੀਆਂ ਚੀਜ਼ਾਂ ਨੇ ਮੈਂ ਇਹਨਾਂ ਨਾਲ ਵੀ ਸਾਂਝੀਆਂ ਕਰੀਆਂ ਨੇ ਵੀ ਪਾਣੀ ਨੂੰ ਆਪਾਂ ਬਚਾਇਆ ਜਾਵੇ।
ਠੀਕ,
ਜੇ ਆਉਣ ਵਾਲੇ ਸਮੇਂ 'ਚ ਕੋਈ ਪੰਚਾਇਤ ਦਾ ਮੈਂਬਰ ਜਾਂ ਸਰਪੰਚ ਸਾਹਿਬ ਉੱਥੇ ਬਾਹਰ ਜਾਣ, ਅਸੀਂ ਉੱਥੇ ਇਹਨਾਂ ਦੀ ਬਾਹਰ ਜਾ ਕੇ ਇਹਨਾਂ ਨੂੰ ਦਿਖਾਵਾਂਗੇ ਵੀ ਸਾਡੇ ਇੱਥੇ ਕਿਸ ਤਰ੍ਹਾਂ ਪਾਣੀ ਆ ਜਿਹੜਾ ਸਾਂਭਿਆ ਹੋਇਆ।
ਉੱਥੋਂ ਦਾ ਮਾਡਲ। ਹੂੰ,
ਸੋ ਇਨਵਾਇਰਮੈਂਟ ਜ਼ਰੂਰੀ ਆ ਜੀ, ਪਾਣੀ ਦੀ ਜ਼ਰੂਰਤ ਆ। ਦਰਖਤ, ਹੁਣ ਮੈਂ ਕੱਲ੍ਹ ਹੀ ਗੱਲ ਕਰੀ ਆ, ਸਾਡੇ ਇਹਨਾਂ ਨੇ ਡੇਢ ਲੱਖ ਦਰਖਤ ਲਾਇਆ ਪੰਚਾਇਤ ਨੇ।
ਅੱਛਾ ਜੀ,
ਉਹ ਜਿਹੜੀਆਂ ਮੱਝਾਂ ਨੇ ਗੁੱਜਰ ਭਰਾਵਾਂ ਦੀਆਂ, ਉਹ ਮੱਝਾਂ ਡੇਢ ਲੱਖ ਦਰਖਤ ਖਾ ਗਈਆਂ ਸਾਡੇ ਪਿੰਡ ਦਾ।
ਉਹਨਾਂ ਨੂੰ ਬੰਦ ਕਰਨ ਜਾਂਦੀ ਹੈ ਪੰਚਾਇਤ, ਅੱਗੋਂ ਉਹ ਗਲ ਪੈਂਦੇ ਆ।
ਹਾਂ,
ਅਤੇ ਇਹਦੇ ਲਈ ਜੇ ਪੰਜਾਬ ਸਰਕਾਰ ਜਾਂ ਉਹਦੇ ਸੰਬੰਧਿਤ ਮਹਿਕਮੇ ਆ ਜਿਹੜੇ, ਜਾਂ ਵਣ ਵਿਭਾਗ ਵਾਲੇ ਆ ਜਿਹੜੇ, ਜੰਗਲਾਤ ਵਾਲੇ ਆ, ਉਹ ਉਪਰਾਲਾ ਕਰਨ, ਕੋਈ ਜਗ ਉਹਨਾਂ ਨੂੰ ਜੰਗਲ ਲਵਾਉਣ ਜਾਂ ਉਹਨਾਂ ਨੂੰ ਬੈਨ ਕਰਨ ਵੀ ਤੁਹਾਡੀਆਂ ਮੱਝਾਂ ਇਸ ਏਰੀਏ 'ਚ ਨਹੀਂ ਆ ਸਕਦੀਆਂ। ਆਹ ਚਲੋ ਜਿਹੜਾ ਪੱਦੀ ਤੋਂ ਲੈ ਕੇ ਭਗਵਾਨਪੁਰੇ ਰੋਡ ਜਾਂਦਾ, ਇਹਦੇ ਉੱਪਰ ਸਾਰੀ ਪੰਚਾਇਤ ਨੇ ਦਰਖਤ ਲਾਏ, ਉਹਨਾਂ ਦੇ ਡੰਗਰ ਲੰਘ ਜਾਂਦੇ ਆ, ਉਹ ਖਾ ਜਾਂਦੇ ਆ, ਕੁਝ ਬੱਕਰੀਆਂ ਵਾਲੇ ਜਾਂਦੇ ਆ, ਉਹ ਖਾ ਜਾਂਦੇ ਆ। ਦੇਖੋ, ਪੰਚਾਇਤ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਆ। ਇਹ ਨੌਜਵਾਨ ਮੁੰਡੇ ਆ, ਇਹ ਆਪ ਕਲੀਨ ਅਪ ਆਪ ਝਾੜੂ ਚੱਕੀ ਫਿਰਦੇ ਹੁੰਦੇ ਆ ਪਿੰਡ 'ਚ, ਮੈਂ ਦੇਖਿਆ। ਪਰ ਇਹ ਵੀ ਕੀ ਕਰਨ ਵਿਚਾਰੇ ਵੀ ਡੇਢ ਲੱਖ ਦਰਖਤ ਡੰਗਰਾਂ ਇਹ ਖਾ ਗਏ।
ਮੱਝਾਂ ਹੀ ਖਾ ਗਈਆਂ।
ਸੋ ਇਸ ਕਰਕੇ ਸਰਕਾਰ ਇਹਨਾਂ ਦਾ ਸਹਿਯੋਗ ਕਰੇ ਅਤੇ ਸੰਬੰਧਿਤ ਮਹਿਕਮੇ ਆ ਜਿਹੜੇ ਇਸ ਚੀਜ਼ ਨਾਲ, ਉਹ ਇਹਨਾਂ ਨਾਲ ਮਿਲ ਕੇ ਚੱਲਣ। ਆਉਣ ਵਾਲੇ ਸਮੇਂ 'ਚ ਹੁਣ ਅਸੀਂ ਇਹਨਾਂ ਤੋਂ ਸਾਰੀ ਇਹ ਪੰਚਾਇਤ ਵੱਲੋਂ ਕੰਪਲੇਂਟ ਕਰਾਂਗੇ, ਐਨ ਜੀ ਟੀ ਨੂੰ ਵੀ, ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਅਸੀਂ ਭੇਜਾਂਗੇ, ਸਾਰੇ ਮਹਿਕਮੇ ਨੂੰ ਭੇਜਿਆ ਜਾਣਾ, ਜਿਵੇਂ ਮੁੱਖ ਮੰਤਰੀ ਪੰਜਾਬ ਨੂੰ ਵੀ, ਜਿਵੇਂ ਖੁਰਾਣਾ ਜੀ ਨੇ ਤੁਹਾਨੂੰ ਪਹਿਲਾਂ ਜਾਣਕਾਰੀ ਪੂਰੀ ਦੇ ਦਿੱਤੀ ਹੈ ਵੀ ਕਿਵੇਂ ਭੇਜਿਆ ਜਾਣਾ।
ਮੁੱਖ ਮੰਤਰੀ ਪੰਜਾਬ ਨੂੰ ਵੀ।
ਸੋ ਨਾਲ ਆਪਣੇ ਜਲ ਵਿਭਾਗ 'ਚੋਂ ਐਸ ਡੀ ਓ ਰਿਟਾਇਰ ਨੇ, ਇਹ ਵੀ ਆਪਣੀ ਹੈਲਪ ਕਰ ਸਕਦੇ ਆ।
ਹੂੰ ਹੂੰ
ਹੋਰ ਵੀ ਪੰਚਾਇਤ ਦੇ ਵਿੱਚ ਵੀ ਬੜੇ ਨੌਜਵਾਨ ਜਿਹੜੇ, ਸਾਰੀ ਟੀਮ, ਮੈਨੂੰ ਇਹ ਖੁਸ਼ੀ ਹੈ ਵੀ ਨੌਜਵਾਨ ਨੇ ਅਤੇ ਪੜ੍ਹੇ ਲਿਖੇ ਨੇ। ਸੋ ਇਹ ਆਉਣ ਵਾਲੇ ਸਮੇਂ 'ਚ ਪਿੰਡ ਦਾ ਕੋਈ ਭਲਾ ਕਰਨਗੇ। ਸੋ ਇਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹ ਉਪਰਾਲਾ ਕਰਿਆ
thank you,
ਤੁਸੀਂ ਦੱਸੋ, ਖੜੇ ਹੋ।
ਜੀ। ਧੰਨਵਾਦ।
ਸਾਡੇ ਨਾਲ ਇਸ ਵਕਤ ਇਸੇ ਮਹਿਕਮੇ ਦੇ ਰਿਟਾਇਰ ਅਫਸਰ ਨੇ, ਸੋ ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਜਿਹੜੀ ਇੱਥੇ ਫੈਕਟਰੀਆਂ ਲੱਗੀਆਂ ਨੇ ਜਾਂ ਦੂਸ਼ਿਤ ਪਾਣੀਆਂ, ਇਹਦੀ ਜਿਹੜੀ ਰੋਕਥਾਮ ਆ ਉਹ ਕਿਵੇਂ ਹੋ ਸਕਦੀ ਹੈ ਜੀ?
ਇਹਨਾਂ ਦੀ ਹੈਲਪ ਕਿਵੇਂ ਕਰੋਗੇ, ਥੋੜੇ ਛੋਟੇ ਸ਼ਬਦਾਂ 'ਚ।
ਰੋਕਥਾਮ ਤਾਂ ਜੀ ਇਹ ਤਾਂ ਹੀ ਹੋ ਸਕਦੀ ਹੈ ਜੇ ਇੱਕ ਤਾਂ ਉਹ ਟਰੀਟਮੈਂਟ ਪਲਾਂਟ ਲਾਉਣ ਆਪਦੇ ਆਪਦੇ ਟਰੀਟਮੈਂਟ ਪਲਾਂਟ ਲਾਉਣ।
ਹਾਂਜੀ,
ਦੂਜੀ ਇੱਥੇ ਹਰ ਇੱਕ ਘਰ ਦੇ ਵਿੱਚ ਡੀ ਜਿਹੜਾ ਗਰਾਊਂਡ ਵਾਟਰ ਹੈ, ਜਿਹੜਾ ਸਰਕਾਰੀ ਟੂਟੀ ਦਾ ਪਾਣੀ ਪਹੁੰਚੇ, ਔਰ ਕਿਉਂਕਿ ਲੋਕ ਦੂਜਾ ਪਾਣੀ ਨਾ ਹੀ ਵਰਤਣ ਤਾਂ ਜ਼ਿਆਦਾ ਵਧੀਆ ਵੀ ਸਰਕਾਰੀ ਹਰੇਕ ਘਰ ਦੇ ਵਿੱਚ, ਕਿਉਂਕਿ ਇਹ ਇੱਥੇ ਕਾਫੀ ਤਾਂ
ਓਕੇ ਜੀ, ਜੀ ਜੀ।
ਅਸੀਂ ਇਹਨਾਂ ਦੇ ਨਾਲ ਖੜੇ ਹੋ ਜਾਣਗੇ।
ਹੁਣ ਉਹ ਮੈਂ ਦੇ ਸੁਣਿਆ ਵੀ ਉਹ ਅੱਡੇ 'ਤੇ ਉੱਥੇ ਪਾਣੀ ਜਾਂਦਾ ਹੀ ਨਹੀਂ ਹੈਗਾ ਸਰਕਾਰ ਦਾ ਜਾਂ ਕੁਛ ਹੋਰ ਹੈ। ਇਹ ਸਕੀਮਾਂ ਨੂੰ ਇਹਨੂੰ ਸਕੀਮ ਨੂੰ ਵੱਡੀ ਕੀਤੀ
ਤੇ ਇੱਕ ਬਾਈ ਜੀ ਸਾਡੇ ਕੋਲ ਜਿਹੜੇ ਐਨ ਆਰ I ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ,
ਤੁਸੀਂ
ਕੀਤਾ ਜਾਵੇ, ਆਰਗੂਮੈਂਟ ਕੀਤਾ ਜਾਵੇ ਅਤੇ ਇੱਕ ਸੀਵਰ ਜ਼ਰੂਰੀ ਹੈ ਇੱਥੇ।
ਉਹ ਵੀ ਆਪਣੇ ਪਿੰਡ ਲਈ ਬਹੁਤ ਹੀ ਚਿੰਤਕ ਹਨ।
ਤੁਸੀਂ ਆਪਣੇ ਮਹਿਕਮੇ ਦੇ ਵਿੱਚ ਬਤੌਰ ਐਸ ਡੀ ਓ ਰਿਟਾਇਰ ਵੀ ਹੋਏ ਹੋ ਤੇ ਤੁਹਾਨੂੰ ਪਹਿਲਾਂ ਵੀ ਇਦਾਂ ਦੇ ਪਿੰਡਾਂ ਦੀਆਂ ਕਈ ਸਮੱਸਿਆ ਦਾ ਸਾਹਮਣਾ ਵੀ ਕਰਨਾ ਪਿਆ ਹੋਊਗਾ,
ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ? ਤੁਸੀਂ ਕੈਨੇਡਾ ਤੋਂ ਆਏ ਹੋ। ਤੁਸੀਂ ਆਪਦੇ ਪਿੰਡ ਪ੍ਰਤੀ ਬਹੁਤ ਹੀ ਚਿੰਤਤ ਹੋ, ਕੀ ਕਹਿਣਾ ਚਾਹੁੰਦੇ?
ਉਸ ਵੇਲੇ ਮੈਂ ਤਾਂ ਬਹੁਤ ਪੁਰਾਣਾ ਪਰ ਰਿਟਾਇਰ ਹੋਇਆ ਜੀ।
ਰੋਕਥਾਮ ਕਿਸ ਕਿਸ ਤਰੀਕੇ ਦੀ ਹੋ?
ਮੈਂ ਤਾਂ ਮਤਲਬ ਉਸ ਵੇਲੇ ਮੈਂ ਰੂਰਲ ਏਰੀਏ ਵਿੱਚ ਜਦੋਂ ਮੈਂ ਰਿਟਾਇਰ ਹੋਇਆ ਨਹੀਂ ਸੀਗਾ, ਮੈਂ ਸਿਰਫ ਮੈਂ ਮੈਂ ਸ਼ਹਿਰੀ ਏਰੀਏ 'ਚ ਸੀਗਾ ਜਦੋਂ ਮੈਂ ਰਿਟਾਇਰ ਹੋਇਆ।
ਓਕੇ, ਜਿਹੜੀਆਂ ਫੈਕਟਰੀਆਂ ਲੱਗ ਰਹੀਆਂ ਤੋਂ ਤੁਸੀਂ ਇਹ ਮੰਨਦੇ ਹੋ ਵੀ ਪਹਿਲਾਂ ਉਹਨਾਂ ਨੂੰ ਕੋਈ ਨਾ ਕੋਈ ਜਿਹੜੇ ਲਾਇਸੈਂਸ ਵਗੈਰਾ?
ਮੈਂ ਇੱਧਰ ਮੈਂ ਇੱਧਰ ਰਹਿੰਦਾ ਵੀ ਨਹੀਂ ਸੀ। ਹੁਣ ਇਹ ਸਾ ਇਹ ਇੱਕ ਇਕੱਲੇ ਪਿੰਡ ਦੀ ਗੱਲ ਨਹੀਂ ਹੈਗੀ, ਪੂਰੇ ਡੇਹਲੋਂ ਬਲਾਕ ਦੀ ਗੱਲ ਹੈਗੀ।
ਓਕੇ, ਹਾਂਜੀ ਹਾਂਜੀ,
ਇੱਥੇ ਨਾਲ ਹੀ ਪਿੰਡ ਟਿੱਬਾ ਹੈ, ਨਾਲ ਧਰੌੜ ਹੈ। ਇਹ ਜਿਹੜੇ ਡੀਲਰ ਨੇ ਇਹ ਵੇਚ ਵੇਚ ਕੇ ਜਾਈ ਜਾਂਦੇ ਆ, ਕਿਸੇ ਨੂੰ ਕੋਈ ਖਿਆਲ ਨਹੀਂ, ਆਪਣਾ ਮਤਲਬ ਉਹ ਕਰਦੇ ਆ, ਮਤਲਬ ਉਹ 'ਚ ਕਹਿ ਲਓ ਵੀ ਤੁਸੀਂ ਵੀ ਹੈ ਨਾ ਉਹ ਔਰ
ਹਾਂ, ਠੀਕ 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 ਵੀ ਰੁਪਈਏ ਵੱਟ ਕੇ ਹੋ ਜਾਂਦੇ ਆ, ਲੋਕਾਂ ਦੀ ਜਾਨ ਮਾਲ ਦਾ ਕੋਈ ਖਿਆਲ ਨਹੀਂ। ਸੋ ਇੱਥੇ ਜਿੱਥੇ ਮਾਹਰ ਇਸ ਗੱਲ ਨੂੰ ਮੰਨਦੇ ਨੇ, ਉੱਥੇ ਇਹ ਵੀ ਗੱਲ ਮੰਨਣ ਦੇ ਵਿੱਚ ਆ ਵੀ ਜਿਹੜੇ ਡੀਲਰ ਨੇ ਉਹ ਆਪਣੀ ਜ਼ਮੀਨ ਜਿਹੜੀ ਆ
ਆਉਣ ਵਾਲੇ ਦਿਨਾਂ 'ਚ ਹੁਣ
ਉਹ ਵੇਚ ਕੇ ਤੇ ਉਹ ਰੁਪਈਏ ਵੱਟਦੇ ਆ ਤੇ ਚਲੇ ਜਾਂਦੇ ਆ, ਪਰ ਜਿਹੜਾ ਇੱਥੇ ਲੋਕਾਂ ਦੇ ਨਾਲ ਨੁਕਸਾਨ ਹੁੰਦਾ, ਲੋਕਾਂ ਦਾ ਜਾਨੀ ਨੁਕਸਾਨ ਹੁੰਦਾ, ਮਾਲੀ ਨੁਕਸਾਨ ਹੁੰਦਾ ਔਰ ਸ਼ੁੱਧ ਪਾਣੀ ਦਾ ਜਿਹੜੀ ਵੱਡੀ ਪ੍ਰੋਬਲਮ ਆ, ਸਮੱਸਿਆ ਇਸ ਨਗਰ ਦੇ ਵਿੱਚ ਕੈਂਸਰ ਪੀੜਤਾਂ ਦੀ ਆ। ਸੋ ਇਹਦੇ ਲਈ ਇਹਨਾਂ ਦੀ ਪੁਰਜੋਰ ਮੰਗ ਆ ਸਰਕਾਰ ਤੋਂ ਕਿ ਇਸ ਜਿਹੜੀ ਇਹਨਾਂ ਨੂੰ ਅਲਾਮਤ ਆਈ ਹੋਈ ਹੈ, ਇਸ ਤੋਂ ਮੁੱਖ ਮੰਤਰੀ ਪੰਜਾਬ ਨੂੰ ਵੀ ਇਹ ਮੰਗ ਕਰਦੇ ਨੇ, ਸੰਬੰਧਿਤ ਮਹਿਕਮੇ ਨੂੰ ਵੀ ਮੰਗ ਕਰਦੇ ਨੇ ਕਿ ਇਹ ਪਿੰਡ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਆਈ ਹੋਈ ਆ ਦੂਸ਼ਿਤ ਪਾਣੀ ਦੀ, ਸੋ ਇਹਦੀ ਰੋਕਥਾਮ ਕਿਸੇ ਵੀ ਤਰੀਕੇ ਨਾਲ ਕੀਤੀ ਜਾਵੇ ਔਰ ਨਗਰ ਸਾਥ ਦੇਣ ਨੂੰ ਤਿਆਰ ਆ ਔਰ ਸਰਕਾਰਾਂ ਅੱਗੇ ਮੰਗ ਕਰਦੇ ਨੇ ਔਰ ਉਮੀਦ ਆ ਕਿ ਸਰਕਾਰ ਵੀ ਇਸ ਵਿਸ਼ੇ ਦੇ ਉੱਤੇ ਜ਼ਰੂਰ ਗੌਰ ਕਰੇਗੀ। ਅੱਛਾ ਮਾਤਾ ਜੀ, ਜਿਹੜਾ ਪਾਣੀ ਤੁਸੀਂ ਪੀਂਦੇ ਹੋ ਉਹ ਤੁਹਾਡਾ ਲੱਗਦਾ ਵੀ ਤੁਹਾਨੂੰ ਟੇਸਟ ਬਦਲਿਆ, ਉਹਦਾ ਸਵਾਦ ਬਦਲਿਆ?
ਜੀ ਜਮਾਂ ਹੀ ਬਿਲਕੁਲ, ਤੜਕੇ ਨੂੰ ਤਾਂ ਨਾ ਪੀਲੀ ਪੀਲੀ ਜੀਲੀ ਜੰਮੀ ਪਈ ਹੁੰਦੀ ਬਰਤਨਾਂ ਦੇ ਵਿੱਚ।
ਓਕੇ।
ਹਾਂ, ਜਿਹੜਾ ਹੁਣ ਦਿਲ ਵਾ ਜਮਾਂ ਹੀ ਹੌਲਾ ਨਹੀਂ ਹੈਗਾ, ਸਾਫ਼ ਨਹੀਂ, ਤੜਕੇ ਦੀ ਰੋਟੀ ਮੇਰੀ ਖਾਧੀ ਹੋਈ ਆ।
ਅੱਛਾ ਜੀ, ਮਤਲਬ ਭੁੱਖ ਹੀ ਨਹੀਂ ਲੱਗਦੀ ਇਹ ਪਾਣੀ ਪੀਣ ਨਾਲ?
ਅਜੇ ਵੀ ਮੈਂ ਨਾ ਥਿਆ ਲੱਗਦੀ ਨਾ ਭੁੱਖ ਲੱਗਦੀ।
ਤੇ ਆਰ ਓ ਸਿਸਟਮ ਸਾਰਿਆਂ ਦੇ ਘਰਾਂ 'ਚ ਤਾਂ ਨਹੀਂ ਲੱਗੇ ਹੋਣੇ ਜਿਹੜੇ ਆਰ ਓ ਸਾਫ਼ ਪਾਣੀ ਸ਼ੁੱਧ ਪਾਣੀ ਵਾਲੇ ਹੁੰਦੇ ਆ?
ਕਿੱਥੇ?
ਹਾਂ, ਓਕੇ, ਇੱਥੇ ਟੈਂਕੀ ਦਾ ਪਾਣੀ ਆਉਂਦਾ ਜਾਂ ਕਿਵੇਂ ਟੂਟੀਆਂ ਦਾ ਪਾਣੀ ਹੈ?
ਸਾਡੇ ਕਿੱਥੇ ਲੱਗਿਆ ਹੋਇਆ। ਸਾਡੇ ਤਾਂ ਟੈਂਕੀ ਦਾ ਆਉਂਦਾ।
ਟੈਂਕੀ ਦਾ ਪਾਣੀ ਆਉਂਦਾ।
ਟੈਂਕੀ ਦਾ ਆਉਂਦਾ ਵੀਰੇ।
ਉਹਦੇ 'ਚ ਵੀ ਇਹ ਦਿੱਕਤ ਆ ਰਹੀ ਹੈ ਤੁਹਾਨੂੰ?
ਉਹ ਤਾਂ ਹਾਂ।
ਓਕੇ, ਇੱਕ ਮਿੰਟ। ਮਾਤਾ ਜੀ, ਜਦੋਂ ਪਾਣੀ ਤੁਸੀਂ ਇਹ ਪੀਂਦੇ ਹੋ ਤੁਹਾਨੂੰ ਕੀ ਦਿੱਕਤ ਆ ਰਹੀ ਹੈ, ਤੁਹਾਨੂੰ ਕਿੱਦਾਂ ਲੱਗਦਾ?
ਇਹ ਤਾਂ ਬਿਮਾਰ ਹੋਏ ਪਏ ਆ ਸਮਾਂ, ਇਹ ਤਾਂ ਬਹੁਤ ਔਖੇ ਹੋਏ ਪਏ ਆ। ਪਾਣੀ ਉਹ ਕਿਸੇ ਕੰਮ ਦਾ ਹੈ ਨਹੀਂ ਗਾ।
ਨਹੀਂ, ਇਹਦੇ ਨਾਲ ਅਲਰਜੀ ਵਗੈਰਾ ਵੀ ਹੁੰਦੀ ਹੈ, ਕੋਈ ਖਾਜ ਖੁਜਲੀ?
ਖਾਜ ਵੀ ਹੁੰਦੀ ਆ ਭਾਈ ਪਿੰਡਿਆਂ ਤੇ।
ਓਕੇ।
ਸਾਡੇ ਨਹੀਂ ਨਿਕਲਦੇ ਹੈਗੇ ਜਮਾਂ ਵੀ।
ਓਕੇ।
ਹਾਂ।
ਤੇ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿੱਦਾਂ ਗੋਡੇ ਗਾਡੇ ਜਿਹੜੇ ਦੁਖਦੇ ਆ ਬੁੜੀਆਂ ਦੇ, ਇਹਦੇ ਕਰਕੇ ਹੀ ਦੁਖਦੇ ਆ ਜ਼ਿਆਦਾ?
ਦਾਲ ਪਾਣੀ ਉਹ ਨਹੀਂ ਵਧੀਆ
ਹਾਂਜੀ ਵੀਰ ਜੀ, ਇਹਦੇ ਕਰਕੇ ਹੀ ਦੁਖਦੇ ਆ। ਦੋ ਦੋ ਚਾਰ ਚਾਰ ਘਰ ਦੇ ਹਰੇਕ ਦੇ ਘਰੇ ਪਏ ਨੇ, ਪਾਣੀ ਪੀਣ ਦੇ ਕਾਰਨ ਹੀ ਸਾਰਾ ਕੁਝ ਹੋਇਆ। ਮੇਰੀ ਗੁੜੀਆ ਵਾ, ਉਹਨੂੰ ਇੰਨੀ ਦਵਾਈ ਦਵਾਨੀ, ਉਹਦਾ ਲੀਵਰ ਹੀ ਨਹੀਂ ਸੈੱਟ ਆਉਂਦਾ। ਹਰ ਕੋਈ ਮੈਨੂੰ ਕਹਿੰਦਾ ਤੁਸੀਂ ਇਹਨੂੰ ਖੁਰਾਕ ਨਹੀਂ ਦਿੰਦੇ, ਖਿਲਾਉਂਦੇ ਨਹੀਂ ਹੈਗੇ। ਬਥੇਰਾ ਦਿੰਦੇ ਆ ਪਾਣੀ, ਜਾਣੀ ਕਿ ਬਿਲਕੁਲ ਗੰਦਾ ਪਾਣੀ ਆਉਂਦਾ। ਸਵੇਰੇ ਜਦ ਉੱਠ ਕੇ ਦੇਖਦੇ ਆ ਬਾਲਟੀਆਂ ਦੇ ਹੱਥ ਫਿਰਦੇ, ਜਿਵੇਂ ਤਿਲਕਣ ਨਹੀਂ ਹੋਇਆ ਹੁੰਦਾ ਪੀਲਾ, ਐਦਾਂ ਹੋਇਆ ਹੋਇਆ। ਕਿਸੇ ਕੰਮ ਦਾ ਪਾਣੀ ਨਹੀਂ
ਦਿਹਾੜੀ ਉਹ ਕਿਹੜਾ ਰੋਜ਼ ਲੱਗਦੀ ਆ।
ਹੂੰ ਨਰੇਗਾ ਵਾਲਿਆਂ ਦੀ ਦਿਹਾੜੀ ਰੋਜ਼ ਤਾਂ ਲੱਗਦੀ ਨਹੀਂ ਗੀ।
ਹਾਂਜੀ, ਹੁਣ ਸਾਡੇ ਤਾਂ ਬੰਦੇ ਵੀ ਨਹੀਂ ਸਿਰ ਤੇ, ਅਸੀਂ ਦੱਸੋ ਕੀ ਆਹ ਲਈਏ।
ਮਤਲਬ ਨਰੇਗਾ ਵਾਲਿਆਂ ਦੀ ਦਿਹਾੜੀ ਨਹੀਂ ਲੱਗਦੀ ਤੇ ਉਧਰ ਡਾਕਟਰ ਦੇ ਜ- ਰੋਜ਼ ਪੈਸੇ ਲੱਗਦੇ ਆ।
ਹਾਂ, ਲੱਗਦੇ ਨੇ ਰੋਜ਼।
ਓਕੇ, ਇਹ ਅ, ਲੋਕਾਂ ਦੀ ਮੰਗ ਆ ਸਰਕਾਰ ਤੋਂ ਕਿ ਜਿੱਥੇ ਇਹਨਾਂ ਨੂੰ ਨਰੇਗਾ ਤੋਂ ਦਿੱਕਤ ਆ ਕਿ ਰੋਜ਼ ਦਿਹਾੜੀ ਨਹੀਂ ਲੱਗਦੀ, ਪਰ ਜੇ ਲੱਗਦੀ ਆ ਉਨੇ ਪੈਸੇ ਜਿਹੜੇ ਆ ਉਹ ਅ, ਡਾਕਟਰੀ ਦੇ ਉੱਤੇ ਲੱਗ ਜਾਂਦੇ ਨੇ।
ਜੀ ਜੀ ਮਾਤਾ ਜੀ।
ਆਹ ਫੈਕਟਰੀਆਂ ਲਾਤੀਆਂ ਦੇਖੋ ਜੀ ਸਾਡੇ।
ਹਾਂਜੀ।
ਜਦ ਸਾਡੀਆਂ ਮਾਤਾ ਉੱਥੇ ਜਾਂਦੀਆਂ ਨੇ, ਉਹਨਾਂ ਦੀ ਤਾਂ ਉਮਰ ਦੇਖਦੇ ਨੇ,
ਹਾਂ ਹਾਂ ਹਾਂ
ਸਾਡੀ ਕੋਈ ਬੁੜੀ ਨਹੀਂ ਉੱਥੇ ਰੱਖਦਾ ਜੀ ਫੈਕਟਰੀਆਂ ਦੇ ਵਿੱਚ।
ਕੰਮ ਠੀਕ ਹੈ।
ਅਸੀਂ ਤਾਂ ਇਹ ਕਹਿੰਦੇ ਆ ਵੀ ਫੈਕਟਰੀਆਂ ਚੱਕ ਹੋਣੀਆਂ ਚਾਹੀਦੀਆਂ ਨੇ, ਭਈਏ ਤੋਂ ਕੱਢ ਹੋਣੇ ਚਾਹੀਦੇ।
ਓਕੇ।
ਜਿੰਨਾ ਭਈਆ ਵਾ, ਭਈਆ ਹੀ ਕੰਮ ਕਰਦਾ, ਭਈਆ ਹੀ ਮੈਨੇਜਰ ਨੇ, ਭਈਆ ਹੀ ਫੋਰਮੈਨ ਨੇ। ਜਾ ਕੇ ਦੇਖ ਲਓ ਫੈਕਟਰੀਆਂ ਦੇ ਵਿੱਚ ਜੇ ਕੋਈ ਵੀ ਪੰਜਾਬੀ ਹੋਵੇ।
ਓਕੇ।
ਹਾਂ, ਜਾ ਕੇ ਦੇਖ ਲਓ, ਦੰਦ ਤਾਂ ਮਗਰੋਂ ਕੱਢੀ ਜਾਂਦੇ ਨੇ, ਮਗਰੋਂ ਗੱਲਾਂ ਬਥੇਰੀਆਂ ਕਰਦੇ ਨੇ, ਪਰ ਹੁਣ ਨਹੀਂ ਕਿਸੇ ਨੇ ਕਰਨੀ। ਹੁਣ ਅਸੀਂ ਤਾਂ ਦੰਦ ਬਾਏ ਭਰਿਆ, ਅਸੀਂ ਜਿਵੇਂ ਵੀਰੇ ਖੜੇ ਆ, ਜਿਵੇਂ ਖੜੇ ਆ, ਸਾਰੀਆਂ ਵਿਧਵਾ ਬੁੜੀਆਂ ਨੇ। ਦੱਸੋ, ਨਾ ਤਾਂ ਸਾਨੂੰ ਨਰੇਗੇ ਦੇ ਪੈਸੇ ਆਉਂਦੇ ਨੇ, ਨਾ ਸਾਡੀ ਕੋਈ ਹੋਰ ਸਾਨੂੰ ਮਿਹਨਤ ਵਾ, ਅਸੀਂ ਕੀ ਖਾਈਏ ਫਿਰ?
ਹਾਂ
ਫਿਰ ਠੂਠਾ ਲੜ ਕੇ ਮੰਗਣ ਚਲੇ ਜਾਂਦੇ ਆ। ਹੈਂ, ਉੱਥੇ ਫੈਕਟਰੀਆਂ ਦੇ ਵਿੱਚ ਕਹਿੰਦੇ ਨੇ ਤੁਹਾਡੀ ਏਜ ਵੱਧ ਵਾ, ਤੁਹਾਡੀ ਉਮਰ ਵੱਧ ਵਾ।
ਹੂੰ
ਕਿਸੇ ਉੱਥੇ ਬੁੜੀਆਂ ਵਾਸਤੇ ਕੋਈ ਕੰਮ ਤਾਂ ਹੈਗਾ ਹੀ ਆ। ਜਿਹੜੇ ਨੌਜਵਾਨਾਂ ਨੇ ਉਹਨਾਂ ਨੂੰ ਕਹਿੰਦੇ ਨੇ ਰੱਖਣਾ, ਬੁੜੀਆਂ ਨੂੰ ਕਹਿੰਦੇ ਉੱਥੇ ਫੈਕਟਰੀਆਂ 'ਚ ਨਹੀਂ ਰੱਖਣਾ।
ਓਕੇ।
ਹਾਂ।
ਪੁੱਤ, ਕੀ ਨਾਂ ਤੇਰਾ?
ਹਰਨੀਤ।
ਪ੍ਰਨੀਤ। ਤੂੰ ਹਰਨੀਤ, ਕਿਹੜੀ ਕਲਾਸ 'ਚ ਪੜ੍ਹਦੇ ਹੋ? ਤੇ ਜਿਹੜਾ ਪਾਣੀ ਪੀਂਦੇ ਹੋ ਉਹ ਤੁਹਾਨੂੰ ਕਿਵੇਂ ਲੱਗਦਾ? ਜਿਹੜਾ
ਮੇਰੇ ਢਿੱਡ 'ਚ ਦਰਦ ਰਹਿੰਦਾ ਵਾ।
ਹੈ, ਦਰਦ ਰਹਿੰਦਾ? ਕਾਹਦੇ 'ਚ? ਪੇਟ 'ਚ? ਪੇਟ 'ਚ ਦਰਦ ਰਹਿੰਦਾ ਇਹ ਪਾਣੀ ਪੀਣ ਨਾਲ? ਓਕੇ। ਇਹ ਬੱਚੇ ਨੇ ਨਿੱਕੇ ਨਿੱਕੇ ਸਕੂਲਾਂ ਦੇ ਜਿਹੜੇ ਇਸ ਪਾਣੀ ਤੋਂ ਪੀੜਤ ਨੇ, ਜਿਨ੍ਹਾਂ ਨੂੰ ਬਹੁਤ ਵੱਡੀ ਇਸ ਪਾਣੀ ਤੋਂ ਸਮੱਸਿਆ। ਸੋ ਇਹਨਾਂ ਲੋਕਾਂ ਦੀ ਮੰਗ ਹੈ ਕਿ ਸਰਕਾਰ ਇਹਨਾਂ ਵੱਲ ਜ਼ਰੂਰ ਧਿਆਨ ਦੇਵੇ ਔਰ ਇਹਨਾਂ ਨੂੰ ਸ਼ੁੱਧ ਪਾਣੀ ਹੈ ਜਿਹੜਾ ਉਹ ਕਿਸੇ ਵੀ ਤਰੀਕੇ ਨਾਲ ਮੁਹੱਈਆ ਕਰਵਾ ਕੇ ਦੇਵੇ। ਅੱਛਾ ਐਸਡੀਓ ਸਾਹਿਬ, ਕੀ ਕਹਿਣਾ ਚਾਹੋਗੇ? ਜਿੱਦਾਂ ਸਾਹਨੇਵਾਲ ਤੋਂ ਆਪਾਂ ਚੱਲਦੇ ਹਾਂ ਇੱਧਰ ਡੇਹਲੋਂ ਰੋਡ ਤੇ, ਇੱਧਰਲਾ ਏਰੀਆ ਹੋ ਗਿਆ ਭਗਵਾਨਪੁਰਾ, ਇਹ ਸਾਰਾ ਜਿਹੜਾ ਵਾ ਆਈ ਜ਼ੋਨ ਦੇ ਵਿੱਚ ਆਇਆ ਹੋਇਆ ਵਾ।
ਹਾਂਜੀ, ਇਹਦੇ ਵਿੱਚ ਤਾਂ ਟਿੱਬਾ ਆ ਗਿਆ, ਧਰੌੜ ਆ ਗਿਆ, ਭਗਵਾਨਪੁਰਾ ਆ ਗਿਆ, ਪੱਦੀ ਆ ਗਿਆ, ਔਰ ਇੱਧਰ ਅੱਗੇ ਗੁਰਮਾ ਤੱਕ ਇਹ ਤਕਰੀਬਨ ਸਾਰੇ ਪਿੰਡਾਂ ਦਾ ਹੀ ਮਤਲਬ ਇਹ ਇੰਨੀ ਬੁਰੀ ਹਾਲਤ ਹੈ ਹੈਗਾ ਵੀ।
ਤੇ ਹਾਂਜੀ,
ਔਰ ਜਿੱਥੇ ਜਿੱਥੇ ਤਾਂ ਸਰਕਾਰੀ ਪਾਣੀ ਜਾਂਦਾ ਉੱਥੇ ਉੱਥੇ ਤਾਂ ਠੀਕ ਹੈ, ਔਰ ਇੱਥੇ ਕਲੋਨੀਆਂ ਬਹੁਤ ਵਸ ਗਈਆਂ, ਉਹਨਾਂ ਦੇ ਵਿੱਚ ਬਹੁਤ ਬੁਰੀ ਹਾਲਤ ਹੈ ਪਾਣੀ ਦੀ। ਲੋਕ ਆਪਣਾ ਪਾਣੀ ਯੂਜ਼ ਕਰਦੇ ਆ ਔਰ ਜਿਹਦੇ ਵਿੱਚ ਕੋਈ ਵੀ ਉਹ ਨਹੀਂ ਆ ਰਹੀ ਹੈ।
ਖੁਰਾਣਾ ਸਾਹਿਬ, ਟੈਕਨੀਕਲ ਤਰੀਕੇ ਨਾਲ ਤੁਸੀਂ ਕਿਵੇਂ ਦੇਖਦੇ ਹੋ? ਟੈਕਨੀਕਲ ਤਰੀਕੇ ਨਾਲ ਤੁਸੀਂ ਮਾੜੀ ਜਿਹੀ ਜਾਣਕਾਰੀ ਦਿਓ।
ਥੋੜਾ ਜਿਹਾ ਜੋ ਇਹਨਾਂ ਨੇ ਕਿਹਾ ਹੈਗਾ ਉਹਦੇ ਵਿੱਚ ਮੈਂ ਤੁਹਾਨੂੰ ਐਡ ਕਰਨਾ ਚਾਹੂੰਗਾ।
ਟੋਭਿਆਂ ਦੇ ਵਿੱਚ ਸੀਵਰ ਗੇਰੇ ਹੋਏ,
ਇੱਥੇ ਕਲੋਨੀਆਂ ਐਸੀਆਂ ਵੀ ਹੈ ਜਿੱਥੇ ਜੀ ਕੋਲੋਨਾਈਜ਼ਰ ਨੇ ਬਿਨਾਂ ਸੀ ਐਲ ਯੂ ਲਏ ਕਲੋਨੀਆਂ ਵਸਾਤੀਆਂ, ਜਦ ਕਿ ਹੈ ਉਹ ਇੰਡਸਟਰੀਅਲ ਜ਼ੋਨ, ਜਿਹਦੇ ਕਰਕੇ ਪੰਜਾਬ ਗਵਰਨਮੈਂਟ ਨੂੰ ਕਰੋੜੋਂ ਰੁਪਏ ਦਾ ਨੁਕਸਾਨ ਹੋਇਆ, ਉਹ ਮੈਂ ਕਲੋਨੀਆਂ ਦੇ ਨਾਮ ਤੁਸੀਂ ਕਹੋ ਤਾਂ ਮੈਂ ਉਹ ਵੀ ਦੱਸ ਸਕਦਾ।
ਨੁਕਸਾਨ ਹੋ ਰਿਹਾ।
ਕੋਈ ਦਿੱਕਤ ਨਹੀਂ ਹੈਗੀ। ਜਿੱਥੇ ਅਸੀਂ ਰਹਿੰਦੇ ਹਾਂ, ਸਾਡੀ ਕਲੋਨੀ ਦੇ ਵਿੱਚ ਹੀ ਤੇਤੀ ਏਕੜ ਜ਼ਮੀਨ ਨੂੰ ਐਸਾ ਹੈਗਾ ਅਸੀਂ ਉਹਦਾ ਕੇਸ ਆਲਰੇਡੀ ਫਾਈਲ ਕੀਤਾ ਹੋਇਆ ਹੈਗਾ।
ਜੀ। ਜੇ ਕੱਲ ਨੂੰ ਇਸ ਇਸ ਨਗਰ ਦੀ ਵੀ ਇਸ ਨਗਰ ਦੀ ਵੀ ਤੁਸੀਂ ਹੈਲਪ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਵੀ ਇਹ ਕੇਸ ਫਾਈਲ ਕਰੋਗੇ, ਤੁਸੀਂ ਵੀ ਇਹ ਕੇਸ ਲੜੋਗੇ?
ਪਰ ਕੋਈ ਐਕਸ਼ਨ ਨਹੀਂ ਹੋ ਰਿਹਾ। ਅਸੀਂ ਕਰ ਬਿਲਕੁਲ ਇਹਨਾਂ ਦੀ ਹੈਲਪ ਪੂਰੀ, ਮ- ਜੋ ਇਹਨਾਂ ਨੂੰ ਮਦਦ ਚਾਹੀਦੀ ਹੋਏਗੀ, ਅਸੀਂ ਪੂਰੀ ਮਦਦ ਕਰਾਂਗੇ। ਮੈਂ ਤੁਹਾਨੂੰ ਦਿਖਾਣਾ ਚਾਹ ਰਿਹਾ ਸੀ, ਇੱਕ ਫੈਕਟਰੀ ਦਾ ਐਸਾ ਪਾਣੀ ਹੈ ਜਿਹੜਾ ਕਿ ਕਾਲਾ ਪਾਣੀ ਬਾਹਰ ਸਿੱਟਿਆ ਜਾ ਰਿਹਾ।
ਜੀ।
ਅਗਰ ਤੁਸੀਂ ਕਹੋ ਤਾਂ ਮੈਂ ਤੁਹਾਨੂੰ WhatsApp photo ਭੇਜ ਦੇਣਾ, ਤੁਸੀਂ ਫੋਟੋ ਖਿੱਚਣੀ ਚਾਹੋ ਮੈਂ।
ਤਕਰੀਬਨ ਪਤਾ ਹੀ ਹੈ ਜੀ, ਇੱਧਰ ਬਹੁਤ ਸਾਰੀਆਂ ਫੈਕਟਰੀਆਂ।
ਬਹੁਤ ਸਰ, ਬਿਲਕੁਲ ਬਲੈਕ ਪਾਣੀ ਹੈਗਾ ਜਿਹੜਾ ਕਿ ਤੁਸੀਂ ਅਗਰ ਟੈਸਟ ਕਰਾਓਗੇ, ਸਿਰਫ ਪੀਣੇ ਲਾਇਕ ਤਾਂ ਛੱਡੋ, ਪੌਦਿਆਂ ਲਾਇਕ ਵੀ ਹੈ ਨਹੀਂ ਉਹ।
ਜੀ। ਓਕੇ, thank you.
ਉਹਦੀ ਜਿੰਨੀਆਂ ਫੋਟੋਆਂ ਚਾਹੀਦੀਆਂ ਹੋਈਆਂ, ਮੈਂ ਤੁਹਾਨੂੰ ਦੇ ਦਾਂਗਾ।
ਲੈ ਲਾਂਗੇ ਆਪਾਂ।
ਹਾਂਜੀ।
ਐਨਜੀਟੀ ਨੂੰ ਵੀ ਪਾਵਾਂਗੇ ਤਾਂ ਜੋ ਉਹ ਤੁਰੰਤ ਇਹਦੇ ਤੇ ਕਾਰਵਾਈ ਕਰਨ। ਦੇਖੋ, ਫੈਕਟਰੀਆਂ ਵਾਲਾ ਇਹ ਕਮਰਸ਼ੀਅਲ ਜ਼ੋਨ ਆ, ਫੈਕਟਰੀਆਂ ਲਾਉਣ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਜੋ ਸਰਕਾਰ ਦੀ ਗਾਈਡਲਾਈਨ ਆ, ਉਹਨੂੰ ਪੂਰੀਆਂ ਕਰਕੇ ਫੈਕਟਰੀਆਂ ਲਾਉਣ, ਗੰਦਾ ਪਾਣੀ ਥੱਲੇ ਨਾ ਸੁੱਟਣ, ਕਿਉਂਕਿ ਇਹ ਪਿੰਡ ਆ ਜਿਹੜਾ ਪਿਛਲੇ ਹਜ਼ਾਰ ਸਾਲ ਤੋਂ ਇਹ ਪਿੰਡ ਵਸਿਆ ਹੋਇਆ।
ਕੀ ਅਪੀਲ ਕਰਨਾ ਚਾਹੁੰਦੇ?
ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਪਾਣੀ ਆ ਜਿਹੜਾ ਗੰਦਾ ਨਾ ਕਰਨ ਤੇ ਆਪਦਾ ਟਰੀਟਮੈਂਟ ਪਲਾਂਟ ਲਾ ਕੇ ਪ੍ਰੋਪਰ ਉਹਨੂੰ ਪਾਣੀ ਨੂੰ ਅ, ਸਹੀ ਕਰਕੇ ਧਰਤੀ ਤੇ ਡੋਲਣ।
ਉਹਨਾਂ ਨੂੰ ਵੀ ਬੇਨਤੀ ਕਰਦੇ ਕਿ ਜਲਦ ਤੋਂ ਜਲਦ ਸਾਡੇ ਪਿੰਡ ਦਾ ਜੋ ਪਾਣੀ ਆ ਇਹਦਾ।